ਬੇ ਸਰਪੰਚ, ਬੇ ਸਰਪੰਚ ਨਹੀਂ ਆਈ ਆ, ਸਣੇ ਉਹਦਾ ਬਾਪੂ ਤੇ ਉਹਦੀ ਬੀਬੀ ਵੀ ਆਈ ਆ।
ਕਿਹੜਾ ਹੈ ਯਾਰ? ਹਾਏ ਹਾਏ।
ਆ ਗਈ ਸਿੰਦਰੇ, ਗਈ ਕਿੱਥੇ ਸੀ?
ਤੁਸੀਂ ਕਦੋਂ ਆਏ?
ਉਹ ਮੈਂ ਨਾ ਬਾਹਲਾ ਜਿਹਾ ਬਾਹਰ ਟੱਪ ਜਾ, ਉਹਦੇ ਹੀ ਟੱਪ ਜਾਣੀ, ਇਹ ਪਤਾ ਨਹੀਂ ਜਾਨੀ ਕਿੱਥੇ ਐ।
ਤੁਸੀਂ ਕਿਉਂ ਬੋਲੀ ਜਾਂਦੇ ਹੋ? ਉਹ ਤਾਂ ਕਾਲੇ ਕੀ ਬਹੂ ਨੇ ਮੈਨੂੰ ਬੁਲਾਇਆ ਸੀ, ਵਿਚਾਰੀ ਬਿਮਾਰ ਸੀ, ਮੈਂ ਤਾਂ ਪਤਾ ਲੈਣ ਗਈ ਸੀ।
ਉਹ ਤੂੰ ਉਹਦਾ ਪਤਾ ਲੈਣ ਗਈ ਸੀ, ਉਹਦੇ ਜਿੱਦੇ ਮੈਂ ਆਇਆ ਨਾ ਮਸ਼ੀਨ ਤੋਂ, ਉਹਦੇ ਨਹੀਂ ਉਹਦੇ ਨਹੀਂ ਘਰੇ ਖੜੀ ਸੀ, ਉਹਦੇ ਬੰਦਾ ਕੌਣ ਆਇਆ ਸੀ?
ਪਤਾ ਨਹੀਂ ਕੀ ਹੋ ਗਿਆ, ਤੁਸੀਂ ਚਾਰ ਦਿਨ ਆਏ ਹੋ ਘਰੇ, ਆਉਂਦੇ ਹੀ ਤੁਸੀਂ ਕਲੇਸ਼ ਪਾਇਆ ਹੋਇਆ, ਪਤਾ ਨਹੀਂ ਕਿਹਨੇ ਤੁਹਾਡੇ ਕੰਨ ਭਰਤੇ ਨੇ।
ਮੇਰੇ ਕੰਨ ਕਿਸੇ ਨੇ ਨਹੀਂ ਭਰੇ, ਬੰਦਿਆਂ ਵਾਂਗੂ ਮੰਨ ਜਾ, ਨਹੀਂ ਫਿਰ ਮੈਂ ਗੋਡਿਆਂ ਥੱਲੇ ਦੇ ਲੂੰ, ਫਿਰ ਆਪਣੇ ਆਪ ਮੰਨ ਜਾਏਗੀ।
ਮੇਰੀ ਗੱਲ ਸੁਣ ਲਓ ਜੀ, ਆ ਗੱਲਾਂ ਦੇ ਆਪਣੇ ਘਰੇ ਬਹੁਤ ਕਲੇਸ਼ ਹੁੰਦਾ, ਠੀਕ ਹੈ ਨਾ?
ਅੱਛਾ, ਇੱਕ ਮਿੰਟ, ਫੋਨ ਆ ਗਿਆ ਪਤਾ ਨਹੀਂ ਕਿਹਦਾ, ਉਦੋਂ ਬਾਅਦ ਕਰਦਾ ਤੇਰੇ ਨਾਲ ਦੋ ਮਿੰਟ ਗੱਲ।
ਹਾਂ, ਸੁਣ ਲਓ।
ਉਹ ਖੜ ਜਾ, ਮੈਂ ਬਾਅਦ ਚ ਕਰਦਾ ਯਾਰ। ਹਾਂ ਮੈਂ ਘਰੇ ਸੀ, ਮੈਂ ਬਾਅਦ ਚ ਕਰਦਾ, ਖੜ ਜਾ। ਹਾਂ ਠੀਕ ਹੈ ਨਾ, ਬੰਦਿਆਂ ਵਾਂਗੂ ਮੰਨ ਜਾ, ਮੈਂ ਤੈਨੂੰ ਕੁਝ ਨਹੀਂ ਕਹਿੰਦਾ। ਦੇਖ ਹੁਣ ਤਾਂ ਹੁਣ ਤਾਂ ਪਿਆਰ ਨਾਲ ਮੰਨ ਜਾਏਗੀ, ਕੁਝ ਨਹੀਂ ਕਹਿੰਦਾ।
ਦੇਖੋ ਮੇਰੀ ਗੱਲ ਸੁਣੋ,
ਨਹੀਂ ਜੇ ਗੋਡਿਆਂ ਥੱਲੇ ਦੇ ਲਈ ਫੇਰ ਵੀ ਮੰਨੇਗੀ, ਫੇਰ ਦੇਖ ਲੈ ਕੁੱਟ ਕਟਾਪਾ ਹੋਊ।
ਜਦੋਂ ਮੈਂ ਤੁਹਾਨੂੰ ਕਹੀ ਜਾਨੀ ਵੀ ਕੋਈ ਗੱਲ ਹੀ ਨਹੀਂ ਹੈਗੀ, ਕੋਈ ਗੱਲ ਹੀ ਨਹੀਂ ਹੈਗੀ, ਜੇ ਉਹਦੇ ਤੁਹਾਨੂੰ ਐ ਸ਼ੱਕ ਸੀਗਾ ਵੀ ਬੰਦਾ ਘਰੇ ਆਇਆ ਤਾਂ ਫਿਰ ਤੁਸੀਂ ਭਾਲਿਆ ਕਿਉਂ ਨਹੀਂ ਬੰਦਾ?
ਤੂੰ ਨਾ ਕਿਸੇ ਪਾਸੇ ਹੀ ਟਪਾਤਾ ਹੋ।
ਤੁਹਾਡਾ ਦਿਮਾਗ ਸਹੀ ਨਹੀਂ ਹੈਗਾ, ਤੁਸੀਂ ਐ ਡਿਪਰੈਸ਼ਨ 'ਚ ਚਲੇ ਜਾਣਾ, ਮੈਂ ਤੁਹਾਨੂੰ ਦੱਸਾਂ। ਜੇ ਜੇ ਇਹੋ ਜਿਹੀ ਗੱਲ ਹੈ ਨਾ,
ਮੈਂ ਕਿਤੇ ਮੈਂ ਕਿਤੇ ਨਹੀਂ ਜਾਂਦਾ, ਮੈਂ ਐਮਪੀ ਚੋਂ ਆ ਗਿਆ, ਮੈਂ ਡਿਪਰੈਸ਼ਨ ਜਾਣ ਦੀ ਕੀ ਲੋੜ ਹੈ ਮੈਨੂੰ?
ਮੇਰੀ ਗੱਲ ਸੁਣੋ, ਹੁਣ ਤੁਸੀਂ ਵਾਪਸ ਜਾਣਾ ਨਾ ਐਮਪੀ, ਜਿੱਦੇ ਜਾਣਾ ਤੁਸੀਂ ਮੈਨੂੰ ਨਾਲ ਲੈ ਜਿਓ, ਸਾਰੀ ਟੈਨਸ਼ਨ ਹੀ ਖਤਮ ਫਿਰ।
ਆਏ ਹਾਏ, ਫੇਰ ਤਾਂ ਬੜੀ ਸੋਹਣੀ ਗੱਲ ਹੈ।
ਹਾਂ, ਫਿਰ ਤੁਹਾਨੂੰ ਐ ਟੈਨਸ਼ਨ ਤਾਂ ਨਹੀਂ ਰਿਹਾ ਕਰੂਗੀ ਪਿੱਛੋਂ ਬੰਦੇ ਆਉਂਦੇ ਨੇ, ਕਿਹੀ ਜਿਹੀਆਂ ਗੱਲਾਂ ਕਰਦੇ, ਮੇਰੇ ਮੂੰਹ ਮੇਰਾ ਮੂੰਹ ਵੀ ਗੰਦਾ ਕਰਵਾਤਾ ਐਸੀਆਂ ਗੱਲਾਂ ਕਰ ਕਰਕੇ।
ਬੰਦਿਆਂ ਵਾਂਗੂ ਚੁੱਪ ਕਰਕੇ ਮੰਨ ਜਾ, ਨਹੀਂ ਢਾਲ ਨੂੰ ਫੜ ਕੇ।
ਚਲੋ ਮੇਰੀ ਮੇਰੀ ਗੱਲ ਸੁਣ ਲਓ, ਨਾ ਕਲੇਸ਼ ਕਰਿਆ ਕਰੋ, ਘਰ ਦੀ ਚਾਹ ਪੀ ਲਓ, ਬਾਹਰ ਦੀ ਚਾਹ ਪੀਣ ਗਿੱਜੇ ਹੋਏ ਹੋ।
ਹਾਂ
ਹੁਣ ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ।
ਚਾਹ ਬਣਾ ਕੇ ਦੇਂਗੀ ਤੇ ਦੇ ਦੇ ਫਿਰ। ਆਏ ਆਹਾ,
ਸਰਪੰਚਣੀਏ, ਤੇਰੇ ਇਹ ਨਾ ਕਾਂਟੇ ਜੇ ਸੋਹਣੇ ਨਹੀਂ ਲੱਗਣੇ। ਪਤਾ ਕੀ ਹੈ, ਤੂੰ ਹੋ ਗਈ ਬੁੱਢੀ ਤੇ ਮੋਟੀ, ਇਹ ਤਾਂ ਸਿੰਦਰ ਦੇ ਸੋਹਣੇ ਲੱਗਣਗੇ। ਤੇ ਨਾਲੇ ਜੇ ਸਿੰਦਰ ਨੂੰ ਗਿਫਟ ਦੇਵਾਂਗੇ ਤੇ ਫੇਰ ਹੀ ਸਿੰਦਰ ਘਰੇ ਆਊ, ਨਾਲੇ ਹੁਣ ਕਿਹੜਾ ਕੋਈ ਘਰੇ ਹੈਗਾ। ਇਹ ਗਿਫਟ ਹੁਣ ਜਾਊ ਸਿੰਦਰ ਨੂੰ। ਕਿਹਦਾ ਫੋਨ ਆ ਗਿਆ? ਇਹਦਾ ਫੋਨ? ਇਹ ਮੇਰਾ ਸਾਲਾ ਹੁਣ ਕੀ ਕਹੂਗਾ? ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਪਾਪਾ ਜੀ। ਸਤਿ ਸ਼੍ਰੀ ਅਕਾਲ। ਉਹ ਨਾ ਇੱਕ ਕੰਮ ਸੀਗਾ ਜੀ। ਕੀ ਕੰਮ ਸੀ, ਦੱਸਤਾ ਸੀ। ਪੈਸੇ ਚਾਹੀਦੇ ਸੀਗੇ। ਉਹ ਪੈਸੇ ਪੈਸੇ ਤਾਂ ਵਿਆਹ ਖਾਣ ਨੂੰ ਨਹੀਂ ਯਾਰ, ਉਹੀ ਮਾਰੀ ਜਾਂਦਾ।
ਫੀਸ ਭਰਨੀ ਹੈ ਕਾਲਜ ਦੀ। ਉਹ ਜੇ ਫੀਸ ਭਰਨੀ ਹੈ ਫਿਰ ਮੈਂ ਕੀ ਕਰਾਂ, ਮੇਰੇ ਕੋਲ ਹੁਣ ਹੈ ਹੀ ਨਹੀਂ। ਤੈਨੂੰ ਪਤਾ ਨਾ ਕੋਈ ਗ੍ਰਾਂਟ ਆਈ ਹੈ ਨਾ ਕੋਈ ਹੋਰ, ਕਿਧਰੋਂ ਹੱਥ ਪੱਲਾ ਨਹੀਂ ਵੱਜਿਆ, ਹੁਣ ਪੈਸੇ ਮੈਂ ਕਿੱਥੋਂ ਕਹਿਦਾ? ਲੈ ਉਹ ਜੇ ਗ੍ਰਾਂਟ ਨਹੀਂ ਆਈ ਫਿਰ ਹੁਣ ਫੀਸ ਤਾਂ ਭਰਨੀ ਹੈ, ਹੁਣ ਗ੍ਰਾਂਟਾਂ ਤੇ ਥੋੜੂ ਫੀਸ ਭਰੀ ਜਾਊਗੀ, ਉਹ ਕਿਹੜਾ ਹੈ ਨਹੀਂ ਆਪਣੇ ਕੋਲੇ। ਤੂੰ ਐਂ ਕਰ, ਮੈਡਮ ਨੂੰ ਕਹਿ ਦੇ ਕਹਿ ਅਗਲੀ ਵਾਰੀ ਭਰ ਦਾਂਗੇ ਜੀ। ਉਹ ਲੈ ਉਹ ਇਹਦੇ 'ਚ ਸੋਡੀ ਬੇਇੱਜ਼ਤੀ ਹੈ ਵੀ ਸਰਪੰਚ ਦਾ ਮੁੰਡਾ ਫੀਸ ਨਹੀਂ ਭਰਦਾ ਕਾਲਜ ਦੀ। ਉਹ ਯਾਰ ਐਂ ਕਿਵੇਂ ਬਾਹਰ ਕੱਢ ਦੂੰ ਤੈਨੂੰ, ਸਰਪੰਚ ਦਾ ਮੁੰਡਾ ਤੂੰ ਜੱਗੀ ਦਾ। ਲੈ ਤੂੰ ਕਰਾ ਮੇਰੀ ਗੱਲ ਮੜੀ ਮੈਡਮ ਨਾਲ ਕਰਾਈ। ਉਹ ਯਾਰ ਸੋਡੀ ਕੀ ਗੱਲ ਕਰਾਵਾਂ ਮੈਂ ਮੈਡਮ ਨਾਲ? ਕਿਵੇਂ ਜੇ ਸੋਹਣੀ ਐ ਤੂੰ, ਗੱਲ ਤਾਂ ਕਰਾ ਮੇਰੀ। ਉਹ ਡੈਡੀ ਇੱਥੇ ਤਾਂ ਆਸ਼ਕੀ ਛੱਡ ਦਿਆ ਕਰੋ, ਇੱਥੇ ਵੀ ਹੁਣ ਮੈਡਮ ਸੋਹਣੀ ਹੈ ਜਾਂ ਨਹੀਂ ਸੋਹਣੀ ਇਹਦੇ 'ਚ ਕੀ ਮਤਲਬ ਤੁਹਾਡਾ? ਯਾਰ ਲੈ ਉਹ ਫਿਰ ਜਾਂ ਤਾਂ ਗੱਲ ਕਰਾ ਫੇਰ ਹੀ ਬਣੂ ਗੱਲ। ਉਹ ਯਾਰ ਉਹ ਹੈ ਹੀ ਨਹੀਂ ਪੈਸੇ, ਸਮਝਿਆ ਕਰ ਤੂੰ। ਨਾਲੇ ਹੁਣ ਮੈਂ ਕੰਮ ਚੱਲਿਆ ਜ਼ਰੂਰੀ, ਲਾਈ ਨਾ ਚੰਗਾ, ਮੈਂ ਇੱਧਰ ਪੰਚਾਇਤ 'ਚ ਬੈਠਾ। ਹਾਂ ਚੰਗਾ। ਉਹ ਮੰਮੀ ਦਾ ਮੈਨੂੰ ਸੁਪਨਾ ਆਉਂਦਾ ਯਾਰ, ਲੈ ਹੱਦ ਹੋਈ ਪਈ ਆ, ਪੈਸਾ ਤਾਂ ਵਿਆਹ ਖਾਣ ਨੂੰ ਨਹੀਂ, ਉੱਤੋਂ ਲੈ ਇਹ ਮੰਗੀ ਜਾਂਦਾ। ਮੈਨੂੰ ਪਤਾ ਹੀ ਸੀ ਵੀ ਪਹਿਲੇ ਪੈਸੇ ਪੂਸੇ ਮੰਗਦਾ। ਚੱਲ ਆਪਾਂ ਆਪਦਾ ਕੰਮ ਕਰ।
ਦੇਖ ਲੈ ਇੰਨੇ ਕੱਪੜੇ ਹੋਏ ਪਏ ਨੇ, ਜੈਕਟਾਂ ਜੂਟਾਂ ਸਾਰੀਆਂ ਧੋਣੀਆਂ ਪੈਣੀਆਂ ਨੇ, ਕੀ ਕਰਾਂ? ਹਾਏ ਮੈਂ ਮਰ ਜਾ। ਵੇ ਤੈਨੂੰ ਛੁੱਟੀ ਕਦੋਂ ਮਿਲੀ?
ਆਈ ਲਵ you Sinder.
ਮੈਂ ਚੁੱਪ ਕਰਿਆ ਕਰ ਵੇ, ਮੇਰਾ ਘਰ ਵਾਲਾ ਨਾ ਆ ਜੇ।
ਉਹ ਫੇਰ ਤੇਰੇ ਘਰ ਵਾਲਾ ਖਾਂਦਾ ਯਾਰ।
ਉਹ ਤੇਰਾ ਦਿਮਾਗ ਖਰਾਬ ਹੋ ਗਿਆ ਉਹਦੇ ਤਾਂ ਤੈਨੂੰ ਪਤਾ ਨਾ ਤੂੰ ਕਿਉਂ ਮੇਰੀ ਟੈਨਸ਼ਨ ਵਧਾ ਦਿੰਨਾ।
ਉਹ ਕਿਧਰੇ ਨਹੀਂ ਟੈਨਸ਼ਨ ਵੱਧਦੀ, ਤੂੰ ਹੋਰ ਦੱਸ। ਮੇਰਾ ਘਰੇ ਦਿਲ ਜਿਹਾ ਨਹੀਂ ਲੱਗਦਾ ਸੀ, ਮੈਂ ਕਿਹਾ ਚੱਲ ਉੱਧਰ ਗੇੜਾ ਮਾਰਿਆ।
ਆਹੋ ਤੇਰੀ ਵਾਲੀ ਤਾਂ ਉਜੜੀ ਹੋਈ ਹੈ, ਤੇਰਾ ਤਾਂ ਨਹੀਂ ਜੀ ਲੱਗਦਾ।
ਉਹ ਤਾਂ ਠੀਕ ਆ, ਹੁਣ ਤੂੰ ਘਰੇ ਕਦੋਂ ਆਏਂਗੀ?
ਚੁੱਪ ਕਰ ਜਾ, ਮੇਰੇ ਕੋਲ ਇਹੋ ਜਿਹੀ ਗੱਲਾਂ ਨਾ ਕਰਿਆ ਕਰ। ਘਰੇ ਕਦੋਂ ਆਏਂਗੀ? ਨਾ ਮੈਂ ਉੱਥੇ ਕੀ ਟਿੰਡੇ ਲੈਣ ਆਉਣੇ ਨੇ ਤੇਰੇ ਕੋਲ?
ਉਹ ਉਹ ਮੇਰਾ ਘਰ ਮੈਨੂੰ ਬੜਬੜ ਖਾਂਦਾ।
ਬੜਬੜ ਖਾਂਦਾ ਆ। ਮੈਨੂੰ ਤਾਂ ਐ ਹੋਇਆ ਪਿਆ ਵੀ ਇੱਥੇ ਹੀ ਗਿਆ, ਜੇ ਕਿਤੇ ਆ ਗਿਆ ਨਾ ਤੂੰ ਮੇਰੇ ਸਿਆਪਾ ਗਲ। ਤੂੰ ਚਲਾ ਜਾ ਜਾ।
ਓਏ ਹਾਏ, ਉਹ ਬਾਂਹ ਦੁਖਦੀ ਹੈ ਮੇਰੀ, ਬਾਂਹ ਦੁਖਦੀ ਹੈ।
ਓਹੋ ਚੰਗਾ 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 ਚੰਗਾ, ਸੌਰੀ।
ਹਾਂ
ਮੈਂ ਤੈਨੂੰ ਕਹਿੰਦੀ ਤੂੰ ਜਾ।
ਓਏ ਨਹੀਂ, ਮੈਂ ਉੱਥੇ ਕੀ ਕਰੂੰ, ਜਾਂ ਫਿਰ ਤੂੰ ਆ ਜਾ ਉੱਧਰ।
ਮੈਂ ਤੈਨੂੰ ਕਿੰਨੀ ਵਾਰੀ ਕਹਤਾ ਇਹੋ ਜਿਹੀ ਗੱਲ ਨਾ ਕਰਿਆ ਕਰ।
ਓਏ ਕੋਈ ਨਾ।
ਤੇਰਾ ਮੇਰਾ ਮਿਲਣਾ ਬਸ ਪਤਾ ਗਲੀ 'ਚ ਹੈ, ਤੂੰ ਮੈਨੂੰ ਗਲੀ 'ਚ ਉੱਥੇ ਖੜਾ ਕੇ ਜਿਹੜੀ ਗੱਲਾਂ ਕਰਨੀਆਂ ਕਰ ਲਿਆ ਕਰ ਬਸ।
ਅੱਛਾ ਹੁਣ ਇਹਦਾ ਮਤਲਬ ਇਹ ਗੱਲਾਂ ਹੋ ਗਈਆਂ।
ਹਾਂ ਜਦੋਂ ਮੈਂ ਤੈਨੂੰ ਕਿਹਾ ਸੀ ਸ਼ਿਮਲੇ ਲੈ ਜਾ, ਲੈ ਕੇ ਗਿਆ ਤੂੰ? ਤੂੰ ਤਾਂ ਕਿਤੇ ਨਹੀਂ ਲੈ ਕੇ ਗਿਆ, ਮੇਰਾ ਘਰ ਵਾਲਾ ਵੀ ਆ ਗਿਆ।
ਅੱਛਾ ਉਹ ਬਰਫ਼ ਨਹੀਂ ਪੈਣ ਲੱਗੀ ਹਜੇ, ਜੇ ਬਰਫ਼ ਪਊ ਫੇਰ ਹੀ ਨਜ਼ਾਰਾ ਆਊ।
ਹੂੰ ਬਕਵਾਸ ਕਰੀ ਜਾਣਾ, ਜੇ ਮੇਰਾ ਘਰ ਵਾਲਾ ਆ ਗਿਆ ਨਾ ਇੱਥੇ ਨਜ਼ਾਰੇ ਕੱਢ ਦੂ ਉਹ।
ਐ ਕੀ ਲਦੇਣ ਜਿਹੜਾ ਬੰਬ ਸੁੱਟ ਮਾਰ ਦੂਗਾ ਬੱਲੀਏ ਤੇਰੇ ਘਰ ਵਾਲੇ ਆ, ਲਦੇਣ ਦਾ ਨਹੀਂ।
ਓਏ, ਲੈ ਮਰ ਗਈ। ਮੇਰੀ ਗੱਲ ਸੁਣ, ਅੰਦਰ ਲੁਕ ਜਾ। ਮਰਵਾ ਨਾ ਮੈਨੂੰ।
ਤੈਨੂੰ ਤਾਂ ਜੱਟ ਦੇ।
ਆ ਗਏ ਤੁਸੀਂ?
ਹਾਂ, ਬਾਥਰੂਮ ਵਾਲਾ ਵੀ ਕੰਮ ਨਿਬੇੜ ਹੀ ਲਈਏ।
ਬਾਥਰੂਮ 'ਚ ਨਾ ਜਾਇਓ।
ਉਹ ਕਿਉਂ ਬਾਥਰੂਮ ਕਰਨ ਤੋਂ ਕਿ ਰੋਕੀ ਨੇ? ਬਾਥਰੂਮ ਤਾਂ ਤੂੰ ਕਰ ਜਾਣ ਦੇ।
ਓਹੋ, ਬਾਥਰੂਮ ਤੁਸੀਂ ਬਾਹਰ ਕਰ ਆਉਣਾ ਸੀ, ਬਾਹਰ ਨਹੀਂ ਸੀ ਕਰ ਸਕਦੇ?
ਉਹ ਅੰਦਰ ਨਹੀਂ ਕਰ ਸਕਦਾ ਮੈਂ।
ਇਹ ਕੀ ਗੱਲ ਹੋਈ ਬਹਿਨਾ?
ਆ ਕੌਣ ਹੈ ਬਾਥਰੂਮ ਦੇ?
ਹਾਂ, ਤਾਂ ਹੀ ਤਾਂ ਰੋਕੀ ਜਾਨੀ ਆ।
ਕੌਣ ਹੈ?
ਆ ਜਾਓ ਵੀਰ ਜੀ, ਬਾਹਰ ਆ ਜਾਓ।
ਅੱਛਾ, ਓ ਜੀਜਾ ਜੀ, ਆ ਪਾਰੀ ਪੈਨੇ ਜੀਜਾ ਜੀ, ਆ ਜੀਜਾ ਜੀ ਪਾਰੀ ਬੰਨੇ।
ਕਿਹੜਾ ਵੀਰ ਜੀ?
ਮੈਂ ਤਾਂ ਹੀ ਤਾਂ ਤੁਹਾਨੂੰ ਰੋਕ।
ਉਹ ਤੈਨੂੰ ਦੇਖਿਆ ਲੱਗਦਾ। ਉਹ ਕੀ ਹੋ ਗਿਆ?
ਆਰਾਮ ਨਾਲ, ਆਰਾਮ ਨਾਲ। ਉਹ ਬੱਸ ਵਿੱਚ ਨਾ ਕਿਸੇ ਨੇ ਜ਼ੋਰ ਦੀ ਮੋਢਾ ਮਾਰਤਾ ਸੀ।
ਉਹ ਦੇਖੀ ਦੇਖੀ ਇੱਧਰ।
ਓਏ,
ਇਹ ਆਰਾਮ ਨਾਲ।
ਉਹ ਤੈਨੂੰ ਦੇਖਿਆ ਲੱਗਦਾ ਕਿਤੇ ਓਏ।
ਉਹ ਤੁਸੀਂ ਦੇਖਿਆ ਹੀ ਹੋਣਾਗਾ, ਮੈਂ ਵੀਡੀਓ ਬਹੁਤ ਪਾਉਣਾ,
ਹਾਂ, ਤਾਂ ਕਰਕੇ ਨਾ।
ਕਾਹਦੀਆਂ ਵੀਡੀਓ ਪਾਉਣਾ?
ਉਹ Instagram ਤੇ ਪਾਉਂਦਾ, ਅੱਜ ਕੱਲ੍ਹ ਟ੍ਰੈਂਡ ਜਿਹਾ ਚੱਲ ਰਿਹਾ ਪਿਆ ਨਾ।
ਤੈਨੂੰ ਕਿਤੇ ਹੋਰ ਦੇਖਿਆ ਲੱਗਦਾ ਯਾਰ।
ਮਾਮਾ ਜੀ ਦਾ ਬੇਟਾ ਹੈ, ਵਿਆਹ 'ਚ ਦੇਖਿਆ ਹੋਏਗਾ ਤੁਸੀਂ।
ਇਹ ਮੇਰੀ ਬੂਆ ਦੀ ਕੁੜੀ ਹੈ, ਯਾਦ ਕਰੋ,
ਹਾਂ, ਪਤਾ ਕੀ ਹੈ, ਆਪਣੇ ਵਿਆਹ 'ਚ ਤਾਂ ਆਏ ਸੀਗੇ, ਫਿਰ ਇਹ ਯੂਕੇ ਚਲੇ ਗਏ ਸੀਗੇ।
ਬਾਹਰ ਰਹਿੰਦਾ ਸੀ ਬਾਹਰ।
ਹਾਂ, ਬਾਹਰ ਰਹਿੰਦੇ ਸੀ ਨਾ, ਯੂਕੇ ਚਲੇ ਗਏ ਸੀ, ਹੁਣ ਆਏ ਹੋਏ ਸੀ, ਕਹਿੰਦੇ ਮਿਲ ਕੇ ਜਾਣਾ ਮੈਂ।
ਇਹ ਮੈਂ ਵਿਆਹ 'ਚ ਗੌਰ ਤਾਂ ਕੀਤੀ ਸੀ ਪੂਰੀ, ਮੈਨੂੰ ਦਿਸਿਆ ਤਾਂ ਕੋਈ ਇਹੋ ਜਿਹਾ ਹੈ ਨਹੀਂ।
ਤੁਹਾਡੇ ਸਿਹਰੇ ਬੰਨੇ ਹੋਏ ਸੀ ਆ ਜੀਜਾ ਜੀ, ਤੁਸੀਂ ਖੁਸ਼ੀ ਦੇ ਵਿੱਚ ਸੀ, ਸੋਨੂੰ ਤਾਂ ਮੇਰੀ ਬਹਿਨਾ ਦਿਸ ਰਹੀ ਸੀ,
ਤੁਹਾਡੇ ਸਿਹਰੇ ਬੰਨੇ ਹੋਏ ਸੀ। ਹਾਂ ਹਾਂ, ਬਿਲਕੁਲ।
ਉਹ ਖੁਸ਼ੀ 'ਚ ਇੰਨਾ ਤਾਂ ਮੈਂ ਖੁਸ਼ੀ 'ਚ ਪਾਗਲ ਵੀ ਨਹੀਂ ਸੀ ਜਿਹੜਾ ਮੈਨੂੰ ਲੋਕ ਨਾ ਦਿਸਣ ਯਾਰ।
ਮੈਂ ਕਿੱਥੋਂ ਦਿਸੂੰਗਾ?
ਉਹ ਉਦੋਂ ਮੈਂ ਬਾਹਲੀ ਸੋਹਣੀ ਲੱਗ ਰਹੀ ਸੀ, ਤੁਹਾਡੀ ਨਿਗਾਹ ਬਸ ਮੇਰੇ ਤੇ ਹੀ ਸੀ, ਤੁਸੀਂ ਕਿਸੇ ਨੂੰ ਨਹੀਂ ਦੇਖਿਆ ਉਦੋਂ, ਇਹਨਾਂ ਨੂੰ ਵੀ ਨਹੀਂ ਦੇਖਿਆ, ਹਨਾ?
ਆਏ ਆਏ, ਤੂੰ ਤਾਂ ਅੱਜ ਵੀ ਬੜੀ ਸੋਹਣੀ ਲੱਗੀ ਜਾਂਦੀ ਹੈ।
ਆ ਜੀਜਾ ਨੂੰ ਚਾਹ ਪਾਣੀ ਪਿਆਓ।
ਜੀਜਾ ਜੀ ਨੂੰ ਚਾਹ ਪਾਣੀ ਮੈਂ ਤੁਹਾਨੂੰ ਪਿਲਾਉਣੀ ਆ, ਅੱਜ ਹੁਣੇ ਤਾਂ ਆਏ ਨੇ ਤੁਹਾਡੇ ਅੱਗੇ ਅੱਗੇ।
ਅੱਜ ਅੱਜ
ਓਏ ਕੋਈ ਗੱਲ ਨਹੀਂ, ਤੂੰ ਬੈਠ ਚਾਹ ਪਾਣੀ ਪੀ। ਮੇਰੀ ਗੱਲ ਹੁਣ ਸਿੰਦਰੇ, ਛੇ ਜਣੇ ਚਾਹ ਬਣਾ ਕੇ ਦੇ ਮੈਨੂੰ ਤੇ ਮੈਂ ਜਾਵਾਂ ਮਾੜਾ ਪਟਿਆਲੇ ਨਾ ਸਮਾਨ ਲੈ ਕੇ ਆਉਣਾ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਜਾਓ ਜਾਓ।
ਅੱਛਾ ਜੀ, ਅੱਛਾ ਆ ਜੀਜਾ ਜੀ, ਤੁਸੀਂ ਰਹਿੰਦੇ ਨਹੀਂ ਫਿਰ ਅੱਜ?
ਉਹ ਕੋਈ ਗੱਲ ਨਹੀਂ, ਤੂੰ ਖਾਣ ਪੀਣ ਨੂੰ ਲਿਆਉਣਾ ਕੁਛ ਮੈਂ ਲਿਆ ਦੇਣਾ ਫੜ ਕੇ, ਹੋਰ ਕੀ ਹੈ। ਬੋਤਲ ਬੋਤਲ ਲਿਆਉਣੀ ਹੈ?
ਉਹ ਤਾਂ ਨਹੀਂ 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 ਜੀਜਾ ਜੀ, ਮੈਂ ਦਾਰੂ ਨਹੀਂ ਪੀਂਦਾ। ਐ ਤੁਸੀਂ ਮੇਰੀ ਗੱਲ ਸੁਣੋ, ਕਿ ਕਿੱਦਣ ਮੁੜ ਕੇ ਆਣਾ ਜੀ?
ਉਹ ਲੱਗ ਜਾਣਗੇ ਮੈਨੂੰ ਦੋ ਤਿੰਨ ਦਿਨ, ਤੂੰ ਰਹਿ ਪਈ ਇੱਥੇ, ਕੋਈ ਗੱਲ ਨਹੀਂ।
ਚਲੋ।
ਹਾਂ ਠੀਕ ਆ, ਜੀਜਾ ਜੀ ਬੜੇ ਅੱਛੇ ਨੇ।
ਮੇਰਾ ਸਾਲਾ ਯਾਰ ਦੇਖਿਆ ਕਿਹੜਾ ਹੋਇਆ ਬੰਦਾ, ਕਿਹੜਾ ਹੋਇਆ ਦੇਖਿਆ। ਸਿੰਦਰੇ ਮੈਂ ਜਾਣਾ, ਜੇ ਕੋਈ ਪੈਸੇ ਟਕੇ ਦੀ ਲੋੜ ਹੈ ਤਾਂ ਮੈਨੂੰ ਹੁਣ ਦੱਸ ਦੇ, ਹੁਣ ਫੜਨੇ ਫੜ ਲੈ, ਪੰਜ ਚਾਰ ਸੌ ਰੁਪਏ ਲੋੜ ਹੈ ਤਾਂ ਲੈ ਲੈ।
ਹਾਂਜੀ। ਅ, ਅ, ਨਹੀਂ ਜੀ, ਡਾਲਰ ਹੈਗੇ ਨੇ ਵੀਰੇ।
ਅੱਛਾ ਡਾਲਰ ਨੇ, ਚੱਲ ਕੋਈ ਗੱਲ ਨਹੀਂ।
ਹਾਂ ਹਾਂ, ਠੀਕ ਹੈ, ਚੰਗਾ।
ਚੱਲ ਠੀਕ ਹੈ ਫਿਰ ਮੈਂ ਚੱਲਦਾ, ਠੀਕ ਹੈ। ਜੇ ਕੋਈ ਪੈਸੇ ਟਕੇ ਦੀ ਲੋੜ ਹੈ ਹੋਰ ਲੈ ਲੈ ਹੁਣ।
ਓਏ ਲੈ, ਅੱਜ ਜੀਜਾ ਜੀ ਕਿੱਦਾਂ ਦੀ ਗੱਲਾਂ ਕਰਦੇ ਪਏ ਹੋ ਹੈ? ਪੈਸਾ ਵਾਧੂ ਆਪਣੇ ਕੋਲ ਹੈ।
ਉਹ ਤੇਰੇ ਹੁੰਦੇ ਮੈਨੂੰ ਫਿਕਰ ਕਾਹਦਾ ਹੈ।
ਆਏ ਤੁਹਾਨੂੰ ਫਿਕਰ ਕਰਨ ਦੀ ਲੋੜ ਹੀ ਨਹੀਂ ਹੈਗੀ।
ਰਾਮ।
ਉਹ ਮੈਂ ਭੁੱਲ ਗਿਆ ਸੀ, ਮੈਨੂੰ ਪਤਾ ਨਹੀਂ ਸੀ ਤੇਰੇ ਸੱਟ ਵੱਜੀ ਇੱਧਰ।
ਹਾਂ ਜੀਜਾ ਤੋਂ ਟੈਨਸ਼ਨ ਨਹੀਂ ਲੈਣੀ, ਮੈਂ ਹੈਗਾ ਨਾ।
ਹਾਂ ਕੋਈ ਗੱਲ ਨਹੀਂ, ਠੀਕ ਹੈ ਚੰਗਾ। ਚੱਲ ਠੀਕ ਹੈ ਸਿੰਦਰੇ, ਚੰਗਾ ਮੈਨੂੰ ਲੱਗ ਜਾਣਾ ਤਿੰਨ ਚਾਰ ਦਿਨ।
ਹਾਂ ਹਾਂ ਹਾਂ, ਫੋ
ਅੱਛਾ, ਤਿੰਨ ਚਾਰ ਲੱਗ ਜਾਣਗੇ, ਕੋਈ ਗੱਲ ਹੀ ਕੋਈ ਨਹੀਂ।
ਹਾਂ ਠੀਕ ਹੈ, ਚੰਗਾ ਚੰਗਾ ਚੰਗਾ।
ਫੋਨ ਕਰ ਦਿਓ ਪਹੁੰਚ ਕੇ।
ਲਵਾਂਗੇ ਨਜ਼ਾਰੇ, ਨਹੀਂ ਲਵਾਂਗੇ ਨਜ਼ਾਰੇ।
ਸਹੀ ਕਿਹਾ ਵੀਰ ਜੀ। ਵੀਰ ਜੀ, ਮੇਰਾ ਵੀ ਦਿਮਾਗ ਖਰਾਬ ਹੋ ਗਿਆ, ਤੈਨੂੰ ਵੀਰ ਜੀ ਬੋਲੀ ਜਾਨੀ ਆ।
ਦੇਖ ਦੇਖ, ਤੂੰ ਕਿਹੜੀਆਂ ਗੱਲਾਂ ਕਰਦੀ ਪਈ ਸੀ ਹੈਂ?
ਹਾਏ ਵੇ ਮੈਂ ਮਰ ਜਾ ਸੱਚੀ, ਮੈਂ ਤਾਂ ਸੋਚਿਆ ਲੈ ਉਹਦੇ ਵਾਂਗੂ ਅੱਜ ਫੇਰ ਕਲੇਸ਼, ਅੱਜ ਨਹੀਂ ਇਹ ਮੈਨੂੰ ਛੱਡਦਾ। ਪਤਾ ਨਹੀਂ, ਕਸਮ ਨਾਲ ਤੂੰ ਤਾਂ ਫੇਰ ਉਹ ਵੀਰ ਜੀ ਵਾਲਾ ਬਣਾ ਲਿਆ ਸੀਗਾ। ਹਾਂ,
ਤੂੰ ਟੈਨਸ਼ਨ ਕਾਹਦੀ ਲੈਣੀ ਪਈ ਆ? ਹੁਣ ਨਜ਼ਾਰੇ ਲਵਾਂਗੇ, ਤੁਹਾਡੇ ਵੀ ਨਹੀਂ ਕਰੇ, ਸਾਡੇ ਵੀ ਨਹੀਂ ਕਰੇ ਕੋਈ।
ਮੈਂ ਤਾਂ ਐ ਸੋਚਦੀ ਆ ਵੇ ਹੁਣ ਤਾਂ ਚੱਜ ਦੀ ਬੋਲੀ ਬੋਲ ਆ, ਬਕਵਾਸ ਕਰੀ ਜਾਂਦਾ। ਮੈਂ ਤਾਂ ਐ ਸੋਚੀ ਜਾਨੀ ਆ ਵੀ ਮੇਰਾ ਘਰ ਵਾਲਾ ਤਾਂ ਇੰਨਾ ਤੇਜ਼ ਹੈ, ਉਹ ਕਿਵੇਂ ਆਪਣੀ ਗੱਲਾਂ 'ਚ ਆ ਗਿਆ?
ਤੈਨੂੰ ਨਹੀਂ ਨਾ ਪਤਾ, ਮੈਂ ਸਰਪੰਚ ਐਵੇਂ ਹੀ ਥੋੜੋ ਬਣਿਆ ਹਾਂ, ਕਿਸੇ ਗੱਲ ਤੋਂ ਹੀ ਬਣਿਆ।
ਆਹੋ, ਬਾਹਲੀਆਂ ਬਾਹਲੀਆਂ ਚਲਾਕੀਆਂ ਕਰ ਕੁਰ ਕੇ ਹੀ ਸਰਪੰਚ ਬਣਿਆ ਤੂੰ।
ਹੁਣ ਵੋਟਾਂ ਮੈਨੂੰ ਥੋੜੋ ਪਈਆਂ। ਤੂੰ ਮੇਰੀ ਗੱਲ ਸੁਣ, ਇੱਕ ਖੜੀ ਹੋ ਕੇ ਨਾ
ਹਾਂ ਵੇ ਬੋਲ।
ਇੱਕ ਸਰਪ੍ਰਾਈਜ਼ ਹੋ ਜੇ।
ਵੇ ਕੀ ਸਰਪ੍ਰਾਈਜ਼ ਆ, ਦਿਖਾ ਫਿਰ।
ਦਿਖਾਵਾਂ ਫਿਰ?
ਦਿਖਾ। ਹਾਏ ਮੈਂ ਮਰ ਜਾ, ਹਾਏ ਓਏ, ਪਰ ਉਹ ਡੱਬੀ ਵੀ ਫੜਾ।
ਪੂਰੇ ਅੱਧੇ ਤੋਲੇ ਦੇ ਆ।
ਹਾਏ ਵੀ ਤੇਰਾ ਐਡਾ ਵੱਡਾ ਦਿਲ ਹੈ।
ਕਿਉਂ?
ਮੈਨੂੰ ਨਹੀਂ ਲੱਗਦਾ।
ਓਏ ਇਹ ਤਾਂ ਕੁਛ ਵੀ ਨਹੀਂ, ਮੈਂ ਤਾਂ ਤੇਰੇ ਲਈ ਜਾਨ ਵੀ ਦੇ ਸਕਦਾ, ਹੁਕਮ ਤਾਂ ਕਰ ਤੂੰ।
ਵੇ ਜਾਨ ਕਾਹਤੋਂ ਲੈਣੀ ਆ ਫਿਰ, ਇਹ ਕੌਣ ਬਣਾ ਬਣਾ ਕੇ ਦਊਗਾ?
ਤੇ ਹੁਣ ਮੇਰੀ ਗੱਲ ਸੁਣ, ਘਰੇ ਆ ਜੀ ਆਪਣੇ।
ਹਾਂ। ਚੱਲ ਵੇ ਬਕਵਾਸ ਨਾ ਕਰ, ਮੇਰੀ ਗੱਲ ਸੁਣ, ਆਪਾਂ ਚੱਲਾਂਗੇ ਸ਼ਿਮਲੇ।
ਓਏ ਐਵੇਂ ਨਹੀਂ, ਹੁਣ ਸਰਪੰਚ ਨਹੀਂ ਹੈ ਨਹੀਂ, ਰੋਟੀਆਂ ਬਣਾਉਣਾ ਜੀ। ਤੇਰੇ ਤੇਰੇ ਕਿਹੜਾ ਘਰ ਵਾਲਾ ਹੈਗਾ ਉਰੇ?
ਚੱਲ ਚੱਲ ਮੈਂ ਰੋਟੀਆਂ ਉੱਥੇ ਹੀ ਬਣਾ ਕੇ ਉੱਥੇ ਹੀ ਖਾ ਕੇ ਆਪਣੀਆਂ ਵੀ ਆਜੂ।
ਹਾਂ ਚੰਗਾ, ਫਿਕਰ ਨਾ ਕਰੀ, ਸਿੱਧੀ ਆ ਜੀ।
ਹਾਂ, ਕਿੰਨੇ ਕੁ ਦੇ ਬਣ ਗਏ ਸੀ ਵੇ?
ਅੱਧੇ ਤੋਲੇ ਦੇ ਆ, ਤੀਹ ਪੈਂਤੀ ਹਜ਼ਾਰ ਦੇ ਆ ਘੱਟੋ ਘੱਟ।
ਹਾਏ ਮੈਂ ਮਰ ਜਾ। ਵੇ ਮੇਰੀ ਗੱਲ ਸੁਣ, ਤੂੰ ਆਪਣੀ ਘਰ ਵਾਲੀ ਨੂੰ ਵੀ ਕਦੇ ਬਣਾ ਕੇ ਦਿੱਤੇ ਨੇ?
ਤੂੰ ਹੁਣ ਮੇਰਾ ਮੂਡ ਨਾ ਖਰਾਬ ਕਰ।
ਚੱਲ ਸਹੀ ਗੱਲ ਆ, ਮੈਂ ਉਹ ਤੋਂ ਕੀ ਲੈਣਾ, ਮੈਨੂੰ ਤਾਂ ਕਾਂਟੇ।
ਚਲ ਆ ਜੀ, ਚੰਗਾ
ਹਾਂ ਚੱਲ।
ਚੰਗਾ, ਬਾਏ।
ਹਾਂ ਪੁੱਤ, ਨਾ ਤੁਸੀਂ ਮੁੰਡੇ ਨੂੰ ਫੋਨ ਕਰਤਾ, ਕੀ ਗੱਲ ਹੋ ਗਈ ਇਹੋ ਜੀ?
ਕੁਛ ਨਹੀਂ ਹੋਇਆ ਬਾਪੂ, ਤੇ ਰਾਤ ਮੇਰਾ ਜੀ ਨਹੀਂ ਲੱਗਦਾ ਸੀ, ਮੈਂ ਤਾਂ ਆ ਗਈ।
ਫਿਰ ਪਤਾ ਤਾਂ ਲੱਗੇ ਕਿਸੇ ਗੱਲ ਦਾ ਵੀ ਕਾਹਤੋਂ ਆ ਗਈ, ਕੀ ਗੱਲਬਾਤ ਹੈ, ਸਾਨੂੰ ਵੀ ਪਤਾ ਲੱਗੇ ਕਿਸੇ ਗੱਲ ਦਾ, ਸਾਨੂੰ ਦਿਲੋਂ ਦੱਸੋ ਕੁਛ। ਨਾਲੇ ਮੁੰਡਾ ਭ- ਭੱਜਿਆ ਤੇਰੇ ਕੋਲੇ ਇੱਥੇ।
ਕੋਈ ਗੱਲ ਨਹੀਂ ਹੈਗੀ ਬਾਪੂ, ਹੁਣ ਮੈਂ ਆਪਦੇ ਘਰੇ ਵੀ ਨਹੀਂ ਆ ਸਕਦੀ ਹੈਗੀ। ਐ ਕੀ ਹੁੰਦਾ ਹੈ, ਕੋਈ ਗੱਲ ਨਹੀਂ ਹੈਗੀ, ਮੈਂ ਤਾਂ ਹੀ ਆ ਗਈ।
ਤੂੰ ਮੇਰੀ ਗੱਲ ਸੁਣ ਪੁੱਤ, ਰਾਤ ਤੂੰ ਮੁੰਡੇ ਨੂੰ ਫੋਨ ਕਰਤਾ ਨੇਰੇ, ਤੈਨੂੰ ਲੈ ਆਇਆ, ਸਾਨੂੰ ਤਾਂ ਗੱਲ ਦਾ ਕੋਈ ਪਤਾ ਨਹੀਂ, ਨਾ ਤੇਰੇ ਪਿਓ ਨੂੰ ਪਤਾ। ਜੇ ਕੋਈ ਗੱਲ ਦੱਸੇਂਗੀ ਪੁੱਤ ਫੇਰ ਹੀ ਪਤਾ ਲੱਗੂ ਸਾਨੂੰ। ਤੂੰ ਢਿੱਡ ਵਾਲੀ ਗੱਲ ਦੱਸ ਪੁੱਤ।
ਮੈਂ ਹੁਣ ਮੈਂ ਤੁਹਾਨੂੰ ਕੀ ਕੀ ਦੱਸੀ ਜਾਵਾਂ ਮਾਂ, ਤੁਹਾਨੂੰ ਆਪ ਨੂੰ ਵੀ ਪਤਾ ਲੱਗਣਾ ਚਾਹੀਦਾ ਮਾੜਾ ਮੋਟਾ। ਤੁਸੀਂ ਤਾਂ ਦੇਖ ਕੇ ਵੀ ਮੇਰਾ ਵਿਆਹ ਨਹੀਂ ਕੀਤਾ ਵੀ ਕਿਹਦੇ ਨਾਲ ਤੋਰਦੇ ਆਂ ਅਸੀਂ।
ਕਿਉਂ ਪੁੱਤ, ਸਾਰਾ ਕੁਝ ਦੇਖਿਆ, ਗੱਲਬਾਤ ਤਾਂ ਤੂੰ ਦੱਸ ਸਾਨੂੰ।
ਬਾਪੂ ਤੂੰ ਉਰੇ ਬਹਿ ਜਾ ਆ ਕੇ, ਮੈਂ ਦੱਸਦੀ ਹਾਂ ਤੁਹਾਨੂੰ ਸਾਰੀ ਗੱਲ। ਮਾਂ ਤੂੰ ਵੀ ਬਹਿ ਜਾ। ਮੈਂ ਮੇਰੀ ਗੱਲ ਸੁਣ ਬਾਪੂ, ਮੈਂ ਤਾਂ ਰਾਤ ਤਾਂ ਭੱਜਿਆ ਹੀ।
ਹੁਣ ਦੱਸ ਪੁੱਤ ਗੱਲ।
ਹਾਂ।
ਤੈਨੂੰ ਵੀ ਪਤਾ ਹਨਾ ਵੀ ਮੈਂ ਉਹ ਤਾਂ ਆਉਂਦੀ ਨਹੀਂ ਹੈਗੀ।
ਅੱਛਾ।
ਤੇ ਰਾਤ ਦੇ ਬਾਰਾਂ ਵਜੇ ਵਜੇ ਘਰੇ ਵੜਦਾਗਾ, ਜੇ ਵੜਦਾਗਾ ਕੰਧਾਂ ਚੜ ਕੇ ਆਉਂਦਾਗਾ। ਠੀਕ ਹੈ, ਗੇਟ ਨਹੀਂ ਹੈਗਾ, ਗੇਟ ਨਹੀਂ ਦੀਂਦਾ ਹੁਣ ਮੈਨੂੰ ਐ ਦੱਸ ਪਹਿਲਾਂ।
ਅੱਛਾ ਜੀ।
ਚੱਲ ਬਾਲੀ ਵਾਰੀ ਹੋ ਗਿਆ, ਮੈਂ ਨਹੀਂ ਦੱਸਿਆ, ਐਤਕੀ ਤਾਂ ਉਹਨੇ ਹੱਦ ਹੀ ਟਪਾਤੀ। ਹੁਣ ਮੈਂ ਤੁਹਾਨੂੰ ਕੀ ਕੀ ਦੱਸਿਆ, ਮੈਨੂੰ ਦੱਸਦੇ ਨੂੰ ਵੀ ਸ਼ਰਮ ਆਉਂਦੀ, ਮੈਂ ਆਪਦੇ ਪਿਓ ਨੂੰ ਕੀ ਦੱਸਾਂ।
ਉਹ ਪੁੱਤ ਫਿਰ ਜੇ ਤੂੰ ਸਾਨੂੰ ਕੋਈ ਗੱਲਬਾਤ ਦੱਸੇਂਗੀ ਫੇਰ ਹੀ, ਹੋਰ ਕਿਹਨੂੰ ਦੱਸੇਂਗੀ ਤੂੰ ਗੱਲਾਂ? ਸਾਨੂੰ ਫੇਰ ਹੀ ਕਿਸੇ ਗੱਲ ਦਾ ਪਤਾ ਲੱਗੂ।
ਕੋਈ ਨਾ ਪੁੱਤ, ਤੂੰ ਖੁੱਲ ਕੇ ਗੱਲ ਕਰ, ਅਸੀਂ ਗ- ਮੁੰਡੇ ਨਾਲ ਗੱਲ ਕਰਾਂਗੇ ਹੱਥ ਨੇ।
ਫਿਰ ਜਾਵਾਂਗੇ ਅਸੀਂ, ਜੁੰਡੇ ਪੱਟਾਂਗੇ ਅਸੀਂ ਉਹਦੇ ਜਾ ਕੇ।
ਫੇਰ ਆਲੇ।
ਲੈ ਬਾਪੂ ਫਿਰ ਸੁਣ ਲਾ, ਸਾਡੇ ਜਿਹੜੇ ਪਿੱਛੇ ਘਰ ਵਾਲੀ ਗਵਾਂਢਣ ਹੈਗੀ, ਉਹਦੇ ਬਾਰੇ ਦੱਸਦੀ ਆ ਤੈਨੂੰ।
ਹਾਂ। ਠੀਕ ਆ। ਦੱਸੋ ਪੁੱਤ।
ਸਾਰੀਆਂ ਤਾਂ ਗਰੰਟਾਂ ਉਹਦੇ ਘਰੇ ਪਹੁੰਚਾਉਂਦਾ ਗਾ, ਜਿਹੜੀ ਚੀਜ਼ ਆ ਉਹਦੇ ਘਰੇ, ਜੇ ਸੂਟ ਲੈ ਕੇ ਆਉਣਾ ਤਾਂ ਵੀ ਉਹਦੇ ਘਰੇ।
ਅੱਛਾ।
ਮੇਰਾ ਤਾਂ ਇੱਕ ਨਾਈ ਬਦਨਾਮ ਕਰਦਾ ਵੀ ਇਹਨੂੰ ਲਿਆ ਕੇ ਦਿੰਦਾ, ਸਾਰੀਆਂ ਚੀਜ਼ਾਂ ਤਾਂ ਉਹਦੇ ਘਰੇ ਛੱਡਦਾ ਇਹ।
ਅੱਛਾ। ਅੱਛਾ।
ਹਾਂ, ਮੈਨੂੰ ਅਗਲਾ ਕਹਿੰਦਾ ਤੈਨੂੰ ਪਤਾ ਹੈਗਾ, ਤੂੰ ਦੇਖਿਆ? ਮੈਂ ਕੀ ਨਹੀਂ ਦੇਖਿਆ ਬਾਪੂ, ਸਾਰਾ ਕੁਝ ਦੇਖ ਦੇਖ ਜਰਦੀ ਆ ਮੈਂ ਸਾਰਾ ਕੁਝ। ਹੁਣ ਮੈਂ ਹੋਰ ਦੱਸ ਕੀ ਕੀ ਕਰੀ ਜਾਵਾਂ, ਸਾਰੀਆਂ ਚੀਜ਼ਾਂ ਦੇਖ ਲਈਆਂ ਮੈਂ। ਦੁਸ਼ਹਿਰੇ ਤੇ ਉਹਨੂੰ ਲੈ ਕੇ ਗਿਆ, ਚੱਲ ਫੇਰ ਵੀ ਮੈਂ ਟਾਲਾ ਮਾਰਤਾ ਵੀ ਚੱਲ ਆਪਦੇ ਬੰਦੇ ਦੀ ਆਪਦੇ ਹੱਥ ਇੱਜ਼ਤ ਹੁੰਦੀ ਹੈ, ਠੀਕ ਆ, ਵੀ ਆਪਦੇ ਘਰ ਦੀ ਗੱਲ ਬਾਹਰ ਨਾ ਜਾਵੇ ਮਾਂ, ਠੀਕ ਹੈ, ਮੈਂ ਤਾਂ ਵੀ ਟਾਲਾ ਮਾਰਿਆ ਹੈ।
ਅੱਛਾ। ਠੀਕ ਆ।
ਫਿਰ ਮੇਰੇ ਵਾਸਤੇ ਸੂਟ ਲੈ ਕੇ ਆਇਆ, ਉਹ ਵੀ ਉਹਦੇ ਘਰੇ ਪਹੁੰਚਾਤਾ ਹੈ। ਆਂਢੀ ਗੁਆਂਢੀ ਮੈਨੂੰ ਟੀਚਰਾਂ ਕਰਦੇ ਨੇਗੇ, ਬੁੜੀਆਂ ਮੈਨੂੰ ਕਹਿੰਦੀਆਂ ਨੇਗੇ ਤੇਰਾ ਬੰਦਾ ਉਹਦੇ ਨਾਲ ਫਿਰਦਾ, ਮੈਂ ਫੇਰ ਗੱਲ ਟਾਲ ਦਿੰਨੀ ਆ।
ਕੋ ਕੋਈ ਨਾ ਪੁੱਤ, ਟਕਿਆਈ ਨਾਲ ਗੱਲ ਕਰ, ਕੋਈ ਨਾ ਕਰਦੇ ਹਾਂ ਆਪਾਂ।
ਤੁਸੀਂ ਕੁੜੇ ਪਹਿਲਾਂ ਵੀ ਦੱਸਣਾ ਸੀ ਮੈਨੂੰ ਮਾੜਾ ਮੋਟਾ ਵੀ ਗੱਲਾਂ ਮੇਰੇ ਨਾਲ ਹੁੰਦੀਆਂ ਬਾਹ ਹੁੰਦਾ ਕੋਈ ਕੁਛ ਤਾਂ ਦੱਸਣਾ ਸੀ ਤੈਂ।
ਮੈਂ ਹੁਣ ਬਾਪੂ ਕੀ ਕੀ ਦੱਸੀ ਜਾਵਾਂ, ਹੁਣ ਤੁਹਾਨੂੰ ਆਪ ਨੂੰ ਵੀ ਪਤਾ ਕਰ।
ਹੈਂ? ਕੀ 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 ਨਹੀਂ ਦੱਸਣਾ ਸੀ ਹੁਣ ਤੈਨੂੰ ਉਹ ਸਿੱਟ ਕੇ ਇਹਦੇ ਸੀ ਉੱਥੇ ਤੈਨੂੰ ਵਿਆਹ ਕੇ ਤੁਰੇ ਏਡੇ ਤਕੜੇ ਘਰ 'ਚ, ਤੂੰ ਤੈਨੂੰ ਪਹਿਲਾਂ ਨਾ ਦੱਸਿਆ ਵਿਆਹ ਹੁੰਦਾ ਮੇਰੇ ਨਾਲ।
ਉਹਦਾ ਵਿਆਹ ਉਦੋਂ ਦੇਖਣਾ ਸੀ ਜਦੋਂ ਵਿਆਹ ਦੇ, ਹੁਣ ਮੈਂ ਦੱਸ ਕੀ ਕੀ
ਚੱਲ ਵੀ ਆਇਆ ਕਰ, ਖੜੀ ਹੋ, ਸਮਾਨ ਫੜਾ ਚੱਕ ਕੇ ਮੇਰਾ। ਜੇ- ਨਹੀਂ ਨਹੀਂ, ਤੂੰ ਖੜੀ ਹੋ ਜਾ, ਨਹੀਂ ਫਿਰ ਤੇਰੇ ਪੈਣਗੇ, ਮੈਂ ਤੈਨੂੰ ਦੱਸਾਂ, ਤੈਂ ਪੌਤੇ 'ਚ ਕੰਮ ਕਰਿਆ ਟੇਢਾ।
ਕੋਈ ਨਾ ਜੀ, ਟਿਕਾਈ ਨਾਲ ਗੱਲ ਕਰਾਂਗੇ, ਟਿਕਾਈ ਟਿਕਾਈ ਨਾਲ ਗੱਲ ਕਰਾਂਗੇ ਆਪਾਂ। ਕੋਈ ਨਾ, ਟਿਕਾਈ ਨਾਲ ਗੱਲ ਕਰਾਂਗੇ,
ਬਾਪੂ ਬਹਿ ਜਾ, ਆਪਾਂ
ਹਾਂ, ਐ ਤਾਂ
ਕੋਈ ਨਾ, ਕੋਈ ਨਾ, ਟਿਕਾਈ
ਟਕਿਆਈ ਨਾਲ ਗੱਲ
ਰੋਜ਼ ਹੀ ਤੰਗ ਕਰੀ
ਨਾਲ ਗੱਲ ਕਰਾਂਗੇ।
ਕਰਾਂਗੇ,
ਜਾਣਗੇ ਉਹ।
ਨਹੀਂ ਨਹੀਂ, ਟਿਕਾਈ ਨਾਲ ਗੱਲ ਕਰਦੇ ਆ ਆਪਾਂ, ਬੁਲਾਉਨੇ ਆ।
ਆਪਾਂ ਟਕਿਆਈ ਨਾਲ ਗੱਲ ਕਰਾਂਗੇ, ਹੁਣ ਤੂੰ ਭੱਖ ਜਾ।
ਕੋਈ ਗੱਲ ਨਹੀਂ, ਬਹਿ ਜਾ, ਬਹਿ ਜਾ।
ਤੂੰ ਸਿਰੇ ਸਿਰੇ ਚੜਾਤਾ ਸਾਰਾ ਕੁਝ, ਮੈਨੂੰ ਅੱਜ ਪਤਾ ਲੱਗਦਾ ਇਹਨਾਂ ਗੱਲਾਂ ਦਾ।
ਕੋਈ ਨਾ ਜੀ, ਮੈਨੂੰ ਕਿਹੜਾ ਕੁੜੀ ਨੇ ਦੱਸਿਆ, ਕੁੜੀ ਨੇ ਕਿਹੜਾ ਮੈਨੂੰ ਦੱਸਿਆ ਅੱਜ?
ਤੂੰ ਉਦੋਂ ਨਹੀਂ ਕਿਉਂ ਨਹੀਂ ਦੱਸਦੀ ਹੁੰਦੀ? ਦੱਸਿਆ ਤੈਨੂੰ ਕੁੜੀ ਨੇ ਦੱਸਿਆ ਤੇ ਤੂੰ- ਇਹ ਮੇਰੇ ਕੋਲ ਤਾਂ ਅੱਜ ਚੱਲਣ ਕਰ ਹੋਇਆ ਗੱਲ ਦਾ।
ਤੇਰੇ ਆਏ ਤੋਂ ਤਾਂ ਗੱਲ ਹੋਈ ਆ, ਮੈਨੂੰ ਕਿਹੜਾ ਦੱਸਦੀ ਆ ਪਹਿਲਾਂ?
ਬਸ ਹੋਈ ਆ ਮੇਰੇ ਆਏ ਤੋਂ ਗੱਲ ਆ। ਰੋਜ਼ ਸਿਰ ਪਲੋਸ ਕੇ ਤੋਰ ਦੇਣੀ ਆ ਤੂੰ, ਤੈਨੂੰ ਪਤਾ ਨਾ ਵੀ ਕੀ ਹੁੰਦਾ ਹੈ।
ਚੱਲ ਹੁਣ ਤੁਸੀਂ ਕਿਉਂ ਲੜੀ ਜਾਂਦੇ ਹੋ?
ਮੈਨੂੰ ਨਹੀਂ ਪਤਾ ਜੀ ਘਰ 'ਚ, ਕੁੜੀ ਨੇ ਤਾਂ ਹੁਣ ਗੱਲ ਕੀਤੀ ਆ ਮੇਰੇ ਨਾਲ, ਉਹ ਵੀ ਤੇਰੇ ਸਾਹਮਣੇ ਗੱਲ ਕੀਤੀ ਆ।
ਹੁਣ ਤੁਸੀਂ ਲੜਨ ਲੱਗ ਕੋਈ ਲੜ।
ਆ ਹੁਣ ਲੱਗੂਗਾ ਪਤਾ ਫਿਰ ਉਹਨੂੰ ਕੀ ਬਣਦਾ ਗਾ ਜਦੋਂ ਬਾਗੇ। ਪਰ ਤੂੰ ਮੈਨੂੰ ਕਿਉਂ ਨਹੀਂ ਤੋਰਦੀ ਹੈਂ?
ਕੋ- ਕੋਈ ਨਾ, ਮੈਂ ਬਸ ਸਰਪੰਚਾਂ ਨੂੰ ਇਕੱਠੇ ਕਰਦੇ ਆ, ਫਿਰ ਆਪਾਂ ਚੱਲਾਂਗੇ, ਕੋਈ ਗੱਲ ਨੀ।
ਬਾਪੂ ਮੇਰੀ ਗੱਲ ਸੁਣ, ਟਕਿਆਈ ਨਾਲ ਆਪਾਂ ਨਾ ਇਕੱਠ ਕਰਕੇ ਲੈ ਕੇ ਚੱਲਾਂਗੇ। ਨਾਲੇ ਮੇਰੇ ਬਾਪੂ ਇੱਕ ਗੱਲ ਸੁਣ ਲੈ, ਉੱਥੇ ਕਿਤੇ ਜਾ ਕੇ ਕਹਿ ਦੇ ਵੀ ਹਾਂ ਰਹਿ ਜਾ, ਮੈਂ ਉਹਨੂੰ ਤਲਾਕ ਦੂੰ, ਮੈਂ ਨਹੀਂ ਉਹਦੇ ਰਹਿੰਦੀ ਹੈਗੀ।
ਉਹ ਮੈਂ ਨਹੀਂ ਛੱਡ ਕੇ ਆਉਣਾ ਤੈਨੂੰ।
ਕੋਈ ਨਾ ਪੁੱਤ, ਸਾਰੀ ਗੱਲ ਬਹਿ ਕੇ ਹੋ ਜਾਊਗੀ, ਘਬਰਾਓ ਨਾ ਤੁਸੀਂ।
ਹਾਂ, ਕਿਸੇ ਗੱਲ ਨਾ ਕਰਕੇ ਕੋਈ ਗੱਲ। ਚੱਲ ਆਪਾਂ ਸਾਦਾ ਬਾਈ ਤੋਂ ਬੁੱਧੂ ਸਰਪੰਚ ਨੂੰ ਸੱਦ ਲਓ, ਕਹਿੰਦੇ ਤਿੰਨ ਚਾਰ ਨੇ ਮੁੰਡੇ ਨੂੰ, ਮੈਂਬਰ ਸਰਪੰਚ ਇਕੱਠੇ ਕਰੋ ਆਪਾਂ ਸਾਰੇ।
ਕੋਈ ਨਾ ਜੀ, ਕੋਈ ਨਾ, ਕੋਈ ਨਾ,
ਚਲੋ ਬਈ ਚੱਲੀਏ ਫਿਰ, ਮੈਨੂੰ ਖੜਾ ਹੋਣ ਦੀ ਲੋੜ ਨਹੀਂ, ਮੇਰਾ ਪਾਰਾ ਵਧੀ ਜਾਂਦਾ ਫਿਰ ਕਹੇਂਗੀ ਤੈਂ ਤੈਂ ਟੇਢੇ ਕੰਮ ਕਰਾਏ ਨੇ ਜਿੰਨੇ ਕਰਾਏ ਨੇ।
ਕੋਈ ਨਾ, ਕੋਈ ਨਾ ਜੀ, ਮੈਨੂੰ ਪਤਾ ਹੁੰਦਾ ਅੱਜ ਨੂੰ ਮੈਂ ਕੋਈ ਨਾ ਕੋਈ ਗੱਲ ਕਰਦੀ ਤੁਹਾਡੇ ਕੋਲੇ।
ਹਾਂ,
ਮੈਨੂੰ ਤਾਂ ਕੁੜੀ ਨੇ ਤੇਰੇ ਸਾਹਮਣੇ ਦੱਸਿਆ।
ਤੈਂ ਤਾਂ ਰਿਸ਼ਤੇ ਤੇ ਮੇਰੀ ਭੈਣ ਆ ਉੱਥੇ ਮੈਂ ਕਰ ਦੂੰਗੀ ਬਾਹ ਕਰ ਦੂੰ, ਹੁਣ ਕਰ ਕੀ ਕਰਦੀ ਐ? ਹੁਣ ਮੇਰਾ ਜਦੋਂ ਸਿਰੋਂ ਤੋਂ ਉੱਤੋਂ ਹੀ ਪਾਣੀ ਟੱਪ ਗਿਆ, ਹੁਣ ਤੂੰ ਮੈਨੂੰ ਦੱਸਤਾ।
ਮੈਨੂੰ ਕੀ ਪਤਾ ਸੀ ਭੈਣ ਨੇ ਪੈਰ ਤੇ।
ਕੋਈ ਨਹੀਂ ਆ ਕੇ ਖੜਦਾ ਮਾੜਾ ਟਾਈਮ ਚ, ਅਗਲੀ ਉਹ ਵੀ ਆ ਕੇ ਮੈਨੂੰ ਟੀਚਰਾਂ ਕਰਦੀ ਹੈਗੀ ਵੀ ਹਾਂ।
ਉਹ ਤੂੰ ਕੁੜੀਏ ਮੈਨੂੰ ਕਿਉਂ ਨਾ ਮਰੀ ਮੇਰੇ ਕੋਲੇ, ਮੈਨੂੰ ਦੱਸਣਾ ਹੀ ਤੇ
ਲੈ ਬਾਪੂ ਹੋਰ ਗੱਲ ਸੁਣ ਲੈ, ਆ ਪਰਸੋਂ ਚੌਥੇ ਵਰਤ ਸੀਗਾ, ਵਰਤ ਮੈਂ ਰੱਖਿਆ, ਖਲਾ ਕੇ ਕਿਸੇ ਹੋਰ ਦੇ ਆਉਂਦਾ ਅੱਧੀ ਅੱਧੀ ਰਾਤ ਉਹ ਵਰਤ।
ਐ ਹੁੰਦਾ ਪੁੱਤ, ਇਹ ਕੰਮ ਹੁੰਦਾ ਹੈ।
ਆਹੋ ਮੈਂ ਤਾਂ ਸਾਂਭਤਾ ਉਹ।
ਸ਼ਾਮ ਤਾਂ ਮੈਂ ਰਹਿੰਦਾ ਖੁੰਦਾ ਸੀ ਸ਼ੋਂਦਾ ਸ਼ਾਮ ਦਾ ਆ ਇੱਧਰ ਕਿੱਧਰ ਬਾਗੀ ਲਿਆ ਚੱਕ ਕੇ ਬੰਦੂਕ ਚਲੀਏ ਚੱਲ।
ਆਹੋ।
ਕੋਈ ਨਾ ਜੀ, ਟਿਕਾਈ ਨਾਲ ਗੱਲ ਕਰ ਲਾ, ਟਿਕਾਈ ਨਾਲ ਗੱਲ ਕਰ ਲਾ, ਬਾਗ ਚੱਲਦੇ ਆ, ਬਾਗ ਚੱਲਦੇ ਆ, ਕੋਈ ਨਾ।
ਤੂੰ ਤੈਨੂੰ ਸਾਰਾ ਪਤਾ ਹੈ, ਤੈਂ ਤਾਂ ਕੰਮ ਗਾਲੇ ਸਾਰਾ। ਤੂੰ ਲਿਆ ਛੇਤੀ ਕਰ।
ਤੂੰ ਮੈਨੂੰ ਤਾਂ ਤੇਰੇ ਹੀ ਪੈਣੀ ਆ ਖੁਦਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਗ ਚੱਲਦੇ।
ਕੀ ਕਰੀ ਜਾਂਦੇ ਹੋ?
ਤੂੰ ਕਿਉਂ ਹੁੰਦਾ, ਕਿਉਂ ਨਹੀਂ ਹੋਊਗਾ? ਤੇਰੀ ਮਾਂ ਦੀ ਦੀ ਫਿਰ ਗੱਲ ਇੱਕ ਹੈ ਨਹੀਂ ਤੁਹਾਡੀ।
ਆ ਲਓ ਫੜ।
ਲਿਓ ਫੜੋ ਬੰਦੂਕ, ਆਓ ਚਲੀਏ ਕਰਾਂ ਹੈ।
ਬੰਦੂਕ ਦਾ ਕੀ ਕਰੇਗਾ ਲੱਡੀ? ਬੰਦੂਕ ਦਾ ਕੀ ਕਰੇਗਾ?
ਲੈ ਮੈਂ ਤਾਂ ਮੈਂ ਨਹੀਂ ਅੱਜ ਛੱਡਦਾ ਉਹਨਾਂ ਨੂੰ, ਫੇਰ ਨਹੀਂ ਕਿਤੇ ਤਾਂ ਉਹ ਕਰਨਗੇ ਉਹ ਕਿਤੇ।
ਚੱਲ ਕੋਈ ਨਾ ਪੁੱਤ, ਤੁਰ ਚੱਲ ਕੇ ਰਾ।
ਬਾਪੂ ਰਹਿਣ ਦੇ, ਬੰਦੂਕ ਦਾ ਕੀ ਕਰੇਗਾ?
ਮੈਂ ਤੈਨੂੰ ਦੱਸਤਾ, ਮੈਂ ਤੁਹਾਨੂੰ ਨਹੀਂ, ਮੈਂ ਤੁਹਾਨੂੰ ਵੀ ਮਾਰ ਦੂੰ ਫਿਰ ਅੱਜ। ਹਾਂ, ਮੈਂ ਇੰਨਾ ਘਬਰਿਆ ਫਿਰਦਾ
ਲੈ ਦੇ ਕੇ ਅਸੀਂ ਕੀ ਕੀਤਾਗਾ?
ਕੋਈ ਨਾ, ਮੇਰੀ ਸੁਣ ਗੱਲ, ਟਕਾਈ ਨਾ ਚੱਲਾਂਗੇ।
ਤਾਂ ਤੂੰ ਸਾਰੇ ਸਿਆਪੇ ਤੂੰ ਪਾਉਣੀ ਐ।
ਕੋਈ ਗੱਲ ਨਹੀਂ ਜੀ, ਆਪਾਂ ਕਿਸੇ ਮੁੰਡੇ ਨਾਲ ਗੱਲ ਕਰ ਲੈਂਦੇ।
ਹਾਂ, ਆਪਾਂ ਕਿਸੇ ਸਰਪੰਚ ਨੂੰ ਲੈਣਾ, ਕਿਸੇ ਮੈਂਬਰ ਨੂੰ ਲੈਣਾ ਲੈਣਾ ਆਪਾਂ ਆਪ ਹੀ ਅੱਜ ਕਰਾਂਗੇ ਸਰਪੰਚੀ ਦਾ ਕੰਮ ਵਿੱਚ ਹੀ।
ਚੱਲ ਕੋਈ ਗੱਲ ਨਹੀਂ, ਟਕਾਈ ਨਾ ਚੱਲ ਤੂੰ, ਟਕਾਈ ਨਾ, ਬਾਹਲਾ ਨਾ ਬੋਲੀ ਤੂੰ।
ਹਾਂ, ਭਖ ਭਖ ਫਿਰ ਭਖੇ ਬਿਨਾਂ ਤਾਂ ਗੱਲ ਨਹੀਂ ਬਣਦੀ ਕੋਈ ਵੀ।
ਮੈਂ ਤੈਨੂੰ ਦੱਸਾਂ ਗੱਲ।
ਅੱਜ ਤਾਂ ਚਮਾ ਨਹੀਂ ਛੱਡਦਾ ਮੈਂ ਤਾਂ ਅੱਜ, ਨਹੀਂ ਫੇਰ ਤੁਸੀਂ ਤੁਹਾਨੂੰ ਉਹ ਕਰ ਦੂੰਗਾ।
ਲੈ ਪੜਾ ਦਿਖਾ ਕੋਟੀਆਂ, ਤੂੰ ਤਾਂ ਹੈ ਲੱਗ ਗਿਆ ਕਰਨ।
हाँ जी। ओ ले जा जी, ले जा, ले जा, फ्राक सूट ले जा।
ਹੋਰ ਫਰਾਕ ਮੈਂ ਕੀ ਕਰਨੀ, ਮੈਂ ਤਾਂ ਕੋਟੀ ਲੈਣੀ ਆ।
आ देखो, ओ फिर फिराक तो बढ़िया है। आ देखो जी, फिराक के में आ देखो जी, पूरा गर्म फिराक है।
ਨਹੀਂ, ਤੈਨੂੰ ਮੈਂ ਇੱਕ ਗੱਲ ਦੱਸਾਂ, ਇਹ ਤੂੰ ਦੇ ਮੈਂ ਹੁਣ ਫਰਾਕਾਂ ਵਿਹੜੇ 'ਚ ਸੋਹਣੀਆਂ ਲੱਗਦੀਆਂ ਸਾਡੇ, ਹੁਣ ਪਾਉਂਦੀਆਂ ਨਹੀਂ ਹੈਗੀਆਂ ਐਵੇਂ।
हाँ जी हाँ जी। अच्छा, और की लेना, और की लेना तू दस।
ਮੈਨੂੰ ਐ ਕਰ, ਤੂੰ ਕੋਟੀ ਜੀ ਦੇ ਦੇ ਸੋਹਣੀ ਜੋ ਕਹਿੰਦੇ ਨੇ ਤੇ ਪਾਰਟੀ ਵੇਅਰ ਹੈ, ਉਹ ਜਿਹੀ ਚਾਹੀਦੇ ਮੈਨੂੰ।
हाँ जी।
ਮੈਂ ਵਿਆਹ ਸੇੜੇ 'ਚ ਵੀ ਪਾ ਲਾ, ਗਲੀ ਗਮਾ ਬੈਗ 'ਚ ਦਿਖਾ ਦੇ ਪੜਿਆ ਤੂੰ ਤਾਂ ਕਰ।
फिर कश्मीरी कोटी ले जा, सो सब तो बढ़िया कोटी है जी।
ਕਸ਼ਮੀਰ ਦੀ ਦਿਖਾ ਤੂੰ ਕੋਟੀ, ਹੋਰ ਕਸ਼ਮੀਰ ਵਾਲੀ ਕੋਟੀ ਪਾਵਾਂ ਮੈਂ।
हाँ जी, कश्मीरी कोटी ले जा, पूरा बढ़िया कोटी है। आ ले जा कोटी, आ देखो जी, पूरा बढ़िया कोटी।
ਹਾਂ, ਰੰਗ ਸੋਹਣਾ, ਹੋਰ ਰੰਗ ਜੇ ਲਾਲ ਜਿਹਾ ਰੰਗ ਨਹੀਂ ਹੈਗਾ ਕੋਈ?
रंग लाल लाल भी दे देंगे, लाल ले जा, बढ़िया कलर है। आ देखो जी कोटी, जमा सोंडी लगेगी, जमा सोंडी।
ਮੇਰੇ ਸੋਹਣੀ ਲੱਗੂਗੀ ਇਹ ਕੋਟੀ।
आ देखो कोटी पूरा,
ਰੇਟ ਨਾ ਲਾਈ, ਦੇਖ ਕੋਟੀ ਮੈਂ ਲਈ ਜਾਂਦੀ ਆ। ਦੇਖ ਜਿਹੜਾ ਵੀ ਕੋਈ ਗਲੀ ਗਵਾਂਢ ਸਾਡੇ ਆਉਂਦਾ ਹੈ, ਹਾਂ, ਉਹ ਮੈਨੂੰ ਰੇਟ ਨਾਲ ਚੀਜ਼ ਦੇ ਕੇ ਜਾਂਦਾ, ਐ ਨਹੀਂ ਕਰਦਾ ਹੈਗਾ।
बिल्कुल बिल्कुल बिल्कुल। जम जमा रेट ना लाएंगे कोटी, जमा रेट ना लाएंगे।
ਹੂੰ
आ ले जाओ ब्लैक कोटी, आ देखो जी, पूरा हैवी कोटी है।
ਕਾਲੇ ਰੰਗ ਦੀ ਤਾਂ ਨਹੀਂ ਦੇ, ਮੇਰਾ ਰੰਗ ਜਾ ਹੁਣ ਮੁਸ਼ਕੀਆ ਜਾ ਹੋ ਗਿਆ, ਤੈਨੂੰ ਨਹੀਂ ਪਤਾ ਧੁੱਪ ਚ।
ओ ये पश्मीना कोटी है, पूरा बढ़िया कोटी है। आहा तुसी देख लो पहले कोटी।
ਹਾਂ, ਕੋਟੀਆਂ ਦਿਖਾ, ਹੋਰ ਦਿਖਾ ਦੇ ਜੇ ਕੋਈ ਹੈ।
अगर ये दो भी हैवी लेना वो ये ले जाओ कोटी। आ देखो जी।
ਆ ਤਾਂ ਬਾਲਾ ਰੰਗ ਭੜਕੀਲਾ ਜਾਗਾ। ਤੈਨੂੰ ਮੈਂ ਦੱਸਾਂ ਇੱਕ ਗੱਲ, ਮੈਂ ਮੇਰੀ ਗੱਲ ਸੁਣ, ਮੈਂ ਕਿਤੇ ਵੀ ਜਾਵਾਂ ਵਿਆਹ ਥੇੜੇ 'ਚ ਜਾਂ ਕਿਤੇ ਵੀ ਗਲੀ ਗਵਾਂਢ 'ਚ ਮੈਂ ਪਾ ਕੇ ਕੱਪੜਾ ਲੀੜਾ ਜਾਂਦੀ ਹਾਂ, ਮੈਨੂੰ ਐ ਹੁੰਦਾ ਵੀ ਮੈਂ ਹੀ ਦੇਖਾਂ, ਮੈਨੂੰ ਉਹ ਜਿਹਾ ਹਿਸਾਬ ਨਾ ਦੇ ਦੇ ਬਸ।
हाँ जी, बोलो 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 बोलो। अच्छा, आहे जे कोटी दे देंगे। और इससे भी
ਆ ਰੰਗ ਦੇ ਦੇ ਬਸ, ਆ ਲਾਲ ਜੇ ਰੰਗ ਦੀ ਮਿਲ ਗਈ।
आ ले जाओ ये कोटी, आ देखो जी, डिजाइन वाली कोटी है, पूरा बढ़िया कोटी है।
ਹਾਂ ਹਾਂ ਵੀ ਸੋਹਣੀ ਆ ਵੇ, ਕੋਟੀਆਂ ਤਾਂ ਸੋਹਣੀਆਂ ਲਈ ਫਿਰਦਾ ਸਾਰੀਆਂ।
आ ले जाओ, पूरा हैवी कोटी है, ले जाओ।
ਹਾਂ, ਹੈ ਵੀ ਤਾਂ ਹੈਗੀ ਆ, ਪੈਸਾ ਨਹੀਂ ਹੈ ਵੀ ਉਹੀ ਗੱਲ ਤੇਰੀ।
वो पूरा आपको रेट नाल दे देंगे, रेट नाल दे देंगे, तुसी ले जाओ।
ਹਾਂ, ਰੇਟ ਤਾਂ ਠੀਕ ਆ, ਰੇਟ ਦੱਸ ਫਿਰ ਇਹਦਾ ਕੀ ਆ, ਦੋਨੇ ਰੇਟ ਦੱਸ ਦੇ ਇਹਨਾਂ ਦੇ।
आह वाली कोटी पड़ेगी बारह सौ दी, आह वाली कोटी, ये प्योर कोटी है।
ਹੂੰ ਲੈ ਦਸ ਸੌ ਕੇ ਬਾਰਾਂ ਸੌ ਦੀ, ਬਾਰਾਂ ਸੌ ਦੀ ਤਾਂ ਮੈਂ ਆਪ ਨਹੀਂ ਹੈਗੀ ਗੀ।
ओ ये जमा बढ़िया कोटी है, कोटी भी देख लो, पूरा बढ़िया कोटी है।
ਕੀ ਦੱਸਾਂ, ਪੰਜ ਸੌ ਦੀ ਦਿਹਾੜੀ ਲਾ ਕੇ ਆਉਂਦਾ, ਦੋ ਸੌ ਦਾ ਚਾਹ ਗੁੜਾ ਕੇ ਤਿੰਨ ਸੌ ਰੁਪਈਆ ਰਹਿ ਜਾਂਦਾ ਗਾ, ਤੈਨੂੰ ਨਹੀਂ ਪਤਾ।
कोटी तो गर्म है ना।
ਇੰਨੀਆਂ ਮਹਿੰਗੀਆਂ ਮੈਂ ਕੋਟੀਆਂ ਪਾਉਂਗੀ, ਫਿਰ ਉਹ ਸਾਡੇ ਘਰ ਦਾ ਗੁਜ਼ਾਰਾ ਕਿਵੇਂ ਹੋਊਗਾ?
फिर सस्ती वाली लेना, सस्ती वाली ये ले जाओ,
ਤੈਨੂੰ ਕੀ ਦੱਸਾਂ, ਰਾਤ ਸੇਲ ਚੋਂ ਕਿਉਂ ਲਿਆਇਆ, ਮੈਂ ਬਾਰਾਂ ਸੌ ਦੀ ਕੋਟੀ ਪਾਉਂ ਹੈ, ਉਹੀ ਗੱਲਾਂ ਨਾ।
आ ले जाओ साढ़े आठ सौ वाली कोटी।
ਮੈਂ ਕਹੀ ਜਾਂਦੀ ਹਾਂ, ਮੇਰੀ ਟੌਰ ਦੇਖਣੀ ਚਾਹੀਦਾ, ਇਹਦਾ ਰੇਟ ਘਟਾ ਲਾ ਤੂੰ, ਕੋਈ ਨਾ।
ये तो महंगी है ये वाली, ये उद्दे भी महंगी है।
ਮਹਿੰਗੀਆਂ ਮੂੰਗੀਆਂ ਰੇਟ ਆਪੇ ਟੁੱਟੇ, ਕਿਸੇ ਹੋਰ ਤੋਂ ਕੱਢ ਲਈ, ਹੋਰ ਤਾਂ ਕੜੇ ਜੇ ਘਰ ਤੋਂ ਕੱਢ ਲਈ।
ये ये तो कश्मीरी, ये कश्मीरी कोटी है, कोटी भी देख लो, बढ़िया कोटी है।
ਕਸ਼ਮੀਰੀ ਕਸ਼ਮੂਰੀ ਤਾਂ ਕਾਹਨੂੰ, ਜਦੋਂ ਮੇਰੇ ਪਾ ਲਈਏ ਤਾਂ ਮੇਰੇ ਕੋਈ ਹੋ ਜੂਗੀ।
अच्छा चल तुसी पसंद करो केडी लेनी है वो दे दूंगा।
ਹੋਰ ਰੇਟ ਬਣਾ ਲੈ ਕੋਈ ਨਾ, ਆ ਦੇ ਦੇ ਕੋਈ ਨਾ ਫਿਰ।
ये पंद्रह सौ दी लगूगा,
ਨਾ ਹੁਣ ਤਾਂ ਤੂੰ ਬਾਰਾਂ ਸੌ ਦੀ ਕਈ
ये बारह सौ दी आह कोटी है। फर्क भी देखो कोटी दा, उधर अलग वो अलग है, ये अलग है।
ਫਰਕ ਕਾਹਨੂੰ ਆ, ਐ ਨਾ ਕਰ ਤੂੰ, ਦੇਖ ਸਕਿਨ ਰੰਗ ਦੇ ਇਹਦੇ ਚ ਫੁੱਲ ਬੂਟੀਆਂ ਨੇ, ਆ ਤਾਂ ਸਮਾਂ ਸਾਫ ਆ, ਇਹਦਾ ਰੇਟ ਤੂੰ ਬਦਗਾ ਬਣਾ ਲੈ।
ये मेरी गल सुनो, ये है ना, ये पश्मीना कोटी है और ये मिलेगी शोरूम च आहे पच्चीस सौ दी कोटी।
ਹਾਂ, ਸ਼ੋਰੂਮਾਂ ਚ ਅਸੀਂ ਕਿਸੇ ਸ਼ੋਰੂਮ ਦੇ ਬਾਹਰ ਚ ਨਹੀਂ ਖੜਦੇ ਹੈਗੇ, ਪੜਿਆ ਤੂੰ ਤਾਂ ਸਾਡੇ ਬਾਹਰ ਚ ਖੜ ਕੇ ਮਹਿੰਗੀ।
आहा ये मेरे पास
ਮੇਰੀ ਇੱਕ ਮਿੰਟ, ਇੱਕ ਹਾਂ ਦਸ ਦੂਸ ਨਹੀਂ, ਮੇਰੀ ਗੱਲ ਸੁਣ, ਐਂ ਕਰ ਆ ਕੋਟੀ ਦੇ ਦੇ, ਜਦੋਂ ਅਗਲੀ ਵਾਰ ਆਇਆ ਕਿਹੜੇ ਦਿਨ ਆਉਣਾ ਹੁੰਦਾ ਤੂੰ?
चल बोनी बोनी करने दस रुपए कम दे दो और क्या। हाँ जी मैं आता हूँ दो दिन के बाद उधर।
ਦੋ ਦਿਨਾਂ ਨੂੰ ਬਾਅਦ, ਦੋ ਦਿਨਾਂ ਨੂੰ ਕੋਰੇ ਕਰਾਰੇ ਆਪਦੇ ਹੱਥ ਤੇ ਪੈਸੇ ਫੜ ਲਈ।
हाँ जी वो नहीं वो नहीं उधार हम करते नहीं, क्या भरोसा आप दे देगी पैसा या नहीं दे दे, उधार हम नहीं दें, उधार मैं करता नहीं जी, नहीं जी तुसी दस रुपया कम दे देंगे, उधार मैं करता नहीं ना, उधार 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 नहीं करते हैं, बस तो आई ले जा।
ਗੱਲਾਂ ਕਿਹੜੀਆਂ ਕਰਦਾ, ਕਦਾਰ ਨਹੀਂ ਕਰਦੇ। ਹਾਂ ਕਰ ਲੈ ਦਰ, ਫਿਰ ਕੀ ਹੁੰਦਾ ਤੈਨੂੰ ਕੀ ਮੰਨੋ ਪੈ ਜੂ। ਜਾ ਬੇ ਜਾ, ਗੱਲਾਂ ਕਿਹੜੀਆਂ ਕਰਦਾ ਤੂੰ, ਐਂ ਕਰ ਕੋਟੀ ਬਦਗਾ ਤਾਂ ਮੈਨੂੰ ਪਤਾ ਨਹੀਂ, ਆ ਚੱਕ ਸੇਲ ਲੱਗੀ ਪਈ ਆ, ਸੌ ਸੌ ਰੁਪਏ ਦੀ ਲਿਆਉਂਗੀ ਮੈਂ ਤਾਂ।
हाँ जी कोटी भी बढ़िया है। हाँ अच्छा वो कबाड़ा है उधर, ये कश्मीरी कोटी है, ये कश्मीरी कोटी है, उधर क्या है।
ਕਬਾੜ ਕਬੂੜ ਕੋਈ ਨਹੀਂ, ਨਾਲ ਚੱਲਦੀ ਆ ਮੇਰੀ, ਮੈਨੂੰ ਤਾਂ ਲੋੜ ਨਹੀਂ, ਪੈਕਿੰਗ ਜੀ ਕਰ ਲੈ ਆਪਦੀ, ਗਲੀ 'ਚ ਵੀ ਨਾ ਦਿਖੀ ਮੈਨੂੰ, ਟੱਪ ਜਾ।
चल कोई बात नहीं, ठीक है, कोटी बहुत बढ़िया है।
ਹਾਂ ਹਾਂ ਕੋਟੀ ਬਦਗਾ ਫਿਰ ਤਾਂ ਹੀ ਕਹਿ ਤੇ ਤੈਨੂੰ ਨਾ ਸੌ ਸੌ ਨਹੀਂ, ਤੂੰ ਤਾਂ ਚੌਦਾਂ ਸੌ ਮੰਗੀ ਖੜਾ, ਚੌਦਾਂ ਚੌਦਾਂ ਸੌ ਨਹੀਂ ਮੈਂ ਦਿੰਦੀ।
चल सौ रुपया कम दे दो ले जा। और कितना आप भी दसो कितना देना।
ਐ ਕਰ ਤੂੰ ਡੇਢ ਸੌ ਰੁਪਿਆ ਲੈ ਲੈ ਸਾਰਾ।
हाँ तो आई ले जा कोटी डेढ़ सौ रुपये, डेढ़ सौ में क्या आता है आजकल?
ਆਏ ਉਹ ਕਿਉਂ ਮੈਂ ਉਹੀ ਤੇਰੇ ਛਿੰਦਰ ਨਹੀਂ ਹੈਗੀ, ਮੈਂ ਉਹੀ ਲੈ ਲੂੰਗੀ, ਛਿੰਦਰ ਨਹੀਂ ਹੈਗੀ ਵੀ ਮੈਂ ਉਹੀ ਲੈ ਲੂੰਗੀ।
हाँ डेढ़ सौ में क्या आता है, डेढ़ सौ कहती है, डेढ़ सौ में केड़ी कोटी आएगी, कमाल दी।
ਹਾਂ ਗੱਲਾਂ ਕਿਹੜੀਆਂ ਕਰਦਾ ਤੂੰ ਤਾਂ, ਜੱਗੀ ਸਰਪੰਚ ਵਾਲੀਆਂ ਗੱਲਾਂ ਤੇ ਆ ਗਿਆ।
कोटी भी देख लो जी, कोटी भी देखो।
ਲੋੜ ਨਹੀਂ ਹੈਗੀ, ਕਰ ਲੈ ਪੈਕਿੰਗ ਆਪਦਾ।
हाँ चल दो सौ रुपया कम दे दो और क्या, बस डेढ़ सौ कहती है।
ਹਾਂ, ਨਾ ਮੈਨੂੰ ਤਾਂ ਲੋੜ ਨਹੀਂ, ਆ ਚੱਕ ਫੜ ਆਪਦੀ ਕੋਟੀ, ਮੈਂ ਵੀ ਨਹੀਂ ਚੱਕਦੀ ਕਿ ਮੈਂ ਕੋ ਚੱਕਾਂ, ਕਰ ਲੈ ਆਪਦੀ ਤਾਂ ਗਲੀ ਚ ਮੈਂ ਤਾਂ ਕਰ ਲੂੰ, ਤੂੰ ਕਿ ਮੇਰੇ ਕੰਮ ਕਰਾ ਕੇ ਜਾਏਗਾ?
चल तुसी कर ले अपना काम, जा मैं खुद करूंगा। हाँ कर ले कर ले अपना काम, जाओ।
ਹਾਂ ਗਲੀ ਚ ਨਾ ਦੇਖ ਜੀ, ਮੇਰਾ ਬਲੱਡ ਪ੍ਰੈਸ਼ਰ ਵਧਾਤਾ, ਮਾਰਦਾ ਗੱਲਾਂ।
हाँ दो तीन सौ रुपया क्या, तीन सौ कश्मीरी कोटी है, कोटी भी बढ़िया है।
ਹਾਂ ਤੈਨੂੰ ਕੀ ਲੋੜ ਆਂਦਾ ਸੀ, ਰੇਟ ਘਟਾ ਲੈਂਦਾ।
हाँ जमा बढ़िया कोटी देता है। आ देखो यार कमाल दी गल है, सारे माल खोल खोल के देख लिया, हुन लिया नहीं कुछ, पूरा आधा घंटा हो गया, सारे माल खोल खोल के देख लिया, हुन एक ही पीस भी नहीं है, नाले बोनी का टाइम सी यार, हुन तो सारे माल पे करना है अब।
ਕੂੜਾ ਸਿੱਟਾ ਮੈਂ ਵੀ, ਲੈ ਕੋਟੀਆਂ ਦੇ ਦੇਖ ਲੈ ਕਿਵੇਂ ਕਰਦਾ ਸੀਗਾ ਉਹ। ਲੈ ਸਰਪੰਚਣੀ ਆ ਗਈ। ਸਤਿ ਸ੍ਰੀ ਅਕਾਲ ਸਰਪੰਚਣੀ। ਲੈ ਨੀ ਮੇਰੀ ਸਹੇਲੀ ਆ ਗਈ, ਵਧੀਆ ਤੂੰ ਦੱਸ ਕਿਵੇਂ ਆ?
ਕਿਵੇਂ ਆ? ਵਧੀਆ ਵਧੀਆ। ਮੇਰੇ ਪਾਪਾ
ਸਤਿ ਸ੍ਰੀ ਅਕਾਲ ਅੰਕਲ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਬੀਬੀ, ਹੋਰ ਠੀਕ ਹੋ? ਕਿਵੇਂ ਆ, ਕੀ ਗੱਲ ਹੋ ਗਈ, ਰੋਨੀ ਆ ਤੂੰ? ਲੈ ਬਦਗਾ ਹੋ ਗਿਆ ਨੀ, ਆ ਗਈ ਆਪਦਾ ਘਰ ਤਾਂ ਘਰ ਹੀ ਹੁੰਦਾ। ਅੰਨੀਆਂ ਹੋਣਗੀਆਂ ਵਰਤ ਵਾਲੇ ਦਿਨ ਦੀ ਗਈਆਂ, ਮੇਰੇ ਤਾਂ ਜੀ ਨੀ ਲੱਗਿਆ ਸੀਗਾ ਤੇਰੇ ਬਿਨਾ।
ਬਸ ਹੁਣ ਤਾਂ ਕਦੇ ਕਦੇ ਮਿਲਿਆ ਕਰਾਂਗੇ ਆਪਾਂ।
ਕੀ ਗੱਲ ਕੀ ਗੱਲ ਹੋ ਗਈ ਕਦੇ ਕਦੇ ਨੂੰ?
ਮੇਰਾ ਪਾਪਾ ਤਾਂ ਤਲਾਕ ਕਰਾਊ ਅੱਜ ਮੇਰਾ।
ਕੋਈ ਗੱਲ ਨਹੀਂ ਹੈ ਨਾ ਅੰਕਲ, ਮੇਰੀ ਗੱਲ ਸੁਣੋ, ਐ ਨਹੀਂ।
ਨਹੀਂ, ਅੱਜ ਤਾਂ ਅਸੀਂ ਛੱਡਦੇ ਨਹੀਂ ਉਹਨੂੰ। ਨਾ ਨਾ ਨਾ,
ਚਲੋ ਫਿਰ ਮੈਂ ਵੀ ਨਾਲ ਚੱਲਦੀ ਆ, ਜੇ ਨਹੀਂ ਛੱਡਦੇ।
ਹਾਂ ਆ ਜਾ, ਆ ਜਾ। ਹਾਂ,
ਆ ਜਾ ਚੱਲ ਗਏ।
ਮੇਰਾ ਪਾਪਾ ਕਹਿੰਦਾ ਅੱਜ ਤੈਨੂੰ ਮਾਰੂੰਗੀ।
ਛੱਡਦੀ ਨਹੀਂ ਅੱਜ, ਅੱਜ ਨਹੀਂ ਛੱਡਦੇ।
ਨਹੀਂ ਮਾਰਨਾ, ਐ ਮਰਨੇ ਸੌਖੇ ਪਏ ਨੇ ਅੜੀਏ, ਉਹੀ ਗੱਲ ਤੇਰੀ। ਆ ਜਾ, ਮੈਂ ਨਾਲ ਚੱਲਦੀ ਆ। ਤੂੰ ਬੂ ਮੈਂ ਮਰ ਜਾ, ਸੱਟਾ ਕਾਈ ਫਿਰਦੀ ਆ ਤੂੰ ਤਾਂ ਉੱਥੇ ਜਾ ਕੇ। ਕੀ ਗੱਲ ਹੋ ਗਈ ਇਹ?
ਤੇਲ ਤੱਤਾ ਪੈ ਗਿਆ।
ਚੱਲ ਨੀ ਚੱਲ, ਮੈਂ ਕੁੱਤੇ ਉਂਗਲੇਟ ਬਲੂਟ ਮਾਰ ਲੈ ਟੈਨਸ਼ਨ ਚ। ਹਾਂ, ਤੇਲ ਨੂੰ ਕਿਹਾ ਕਿ ਤੂੰ ਕਰਦੀ ਰਹੀ।
ਨਾ,
ਮੇਰੀ ਗੱਲ ਸੁਣ, ਬੌਲੇ ਨਹੀਂ ਬਣੀਦਾ ਹੁੰਦਾ, ਆਪਦਾ ਘਰ ਤਾਂ ਆਪਦਾ ਹੁੰਦਾ, ਘਰੇ ਰਹਿ ਤੂੰ, ਕੋਈ ਗੱਲ ਨਹੀਂ।
ਨਹੀਂ ਤਾਂ ਘਰ ਕਿਸੇ ਹੋਰ ਦਾ ਹੀ ਆ।
ਵੇ ਸਰਪੰਚ, ਬਾਹਰ ਖੋਲ ਦੇ। ਐ ਨਹੀਂ ਬਾਹਰ ਖੋਲਦਾ, ਇਹਨੂੰ ਪਤਾ ਮੈਂ ਇੰਨਾ ਕੋ ਖੜਕਾਉਣੀ ਆ ਨਾ, ਇਹਨੂੰ ਹੀ ਨਾ ਜਾਂਦਾ ਹੋਵੇ। ਵੇ ਸਰਪੰਚ, ਵੇ ਸਰਪੰਚ ਨਹੀਂ ਆਈ ਆ, ਸਣੇ ਉਹਦਾ ਬਾਪੂ ਤੇ ਉਹਦੀ ਬੀਬੀ ਵੀ ਆਈ ਆ। ਹੈਂ ਨਾ ਸੱਟ ਸੁੱਟ ਤਾਂ ਕਾਹਨੂੰ ਵੱਜਿਆ, ਠੀਕ ਹੈਗਾ। ਉਹ ਤਾਂ ਦਾਖਲ ਦੁਖਲ ਤਾਂ ਇਹ ਕਰ ਲਿਆ ਸੀਗਾ, ਤੂੰ ਤਾਂ ਆਈ ਨਹੀਂ ਬੇਗਰਤ। ਆ ਜਾ ਸਰਪੰਚ।
ਕਿਹੜਾ ਹੈ ਯਾਰ ਉਹ ਭੈਂਦਰੋ, ਮੇਰੀ ਤਾਂ ਪਹਿਲੀ ਨਹੀਂ ਬਾਂਹ ਚੱਲਦੀ, ਬੱਚੇ ਬਣੇ ਸੈਨਾਂ ਦੇ। ਤੜਕੀ ਤੜਕੀ ਕਿਹੜਾ ਆ ਗਿਆ ਹੈ? ਸਰਪੰਚ ਨੇ ਨਾਲ ਉਹਦਾ ਪਿਓ। ਮੈਂ ਚੋ ਕੜਪੜੀ ਨਾ ਹੋ ਜੇ ਕੋਈ ਪਾ ਚੱਲ ਕੇ ਮਿੰਟੀ ਮਾਰ।
ਗੇਟ ਹੀ ਨਹੀਂ ਖੋਲਦਾ ਵੇ, ਗੇਟ ਖੋਲ ਦੇ।
ਹਾਏ ਹਾਏ,
ਦੇਖ ਲੈ ਬਾਪੂ, ਕਦੋਂ ਦੇ ਲੱਗੀਆਂ ਗੇਟ ਖੜਕਾਉਣਾ।
ਇਹ ਗੇਟ ਤੈਂ ਹੀ ਲਵਾਏ ਨੇ, ਤੂੰ ਪਹਿਲਾਂ ਹੀ ਬਾਗੇ ਹੋਏ ਇਹਨਾਂ ਕੋਲੇ, ਬਾਗੀ ਹੋਏ ਤਾਂ ਹੀ ਤਾਂ ਕਰਵਾਇਆ ਕੰਮ ਇਹ।
ਉਰੇ ਆ ਵੇ ਮੁੰਡਿਆ, ਖੜ ਜਾ, ਉਰੇ ਆ, ਉਰੇ ਆ। ਮੈਨੂੰ ਕੀ ਲੋੜ ਆ ਕਿ ਜਾਣ ਦੀ ਹੈ?
ਹਾਂ,
ਮੇਰੀ ਗੱਲ ਸੁਣ ਪੁੱਤ ਬਣ ਕੇ, ਆ ਗੇਟ ਖੋਲ ਕੇ ਆਈ ਉਧਰਲੇ ਸਾਹਿਬ, ਤੈਨੂੰ ਤਾਂ ਹਿਸਾਬ ਕਿਤਾਬ ਹੋਊਗਾ। ਕੰਧ ਚੋਰ ਦੀ ਗੱਲ ਨਹੀਂ ਹੈਗੀ, ਕੰਧ ਟੱਪ ਕੇ ਵਗ ਜਾ ਪੁੱਤ ਬਣ ਕੇ, ਗੇਟ ਖੋਲ ਕੇ।
ਕਿਉਂ ਹਿਸਾਬ ਕਿਤਾਬ ਨੂੰ ਮੈਂ ਕੀ ਚੋਰ ਆ?
ਇਹਦੀ ਬੀਬੀ ਹੋਣੀ ਆਏ ਨੇ, ਗੇਟ ਕੰਧ ਟੱਪ ਜਾ।
ਇਹ ਉਹਦੇ ਨਾਲ ਹੀ ਰਹਿੰਦਾ ਮੁੰਡਾ ਇਹ।
ਨਾ ਨਾ, ਗਵਾਂਢੀਆਂ ਦਾ ਮੁੰਡਾ ਹੈ ਤਾਂ ਸਾਡਾ।
ਉਹ ਅੰਦਰ ਨਹੀਂ ਹੈਗਾ, ਉਹ ਅੰਦਰ ਹੈ ਨਹੀਂਗਾ।
ਅੰਦਰ ਗੇਟ ਹੀ ਨਹੀਂ ਖੋਲਦਾ, ਖੋਲਿਆ ਤੇ ਤਾਂ ਗਵਾਂਢੀਆਂ ਦਾ ਮੁੰਡਾ ਸਾਡਾ ਜੀ। ਖੋਲ ਦੇ ਪੁੱਤ ਬਣ ਕੇ, ਭੱਜ ਕੇ ਜਾ ਕੇ।
ਚੱਲ ਬਾਪੂ, ਤੂੰ ਨਾ ਜ਼ਿਆਦਾ ਬੋਲੀ।
ਹੋਰ ਨਹੀਂ ਪਤਾ ਕੀ ਆਪਦੀ ਧੀ ਵਸਾਉਣੀ ਆ। ਕੋਈ ਨਾ ਅੰਕਲ, ਗੁੱਸੇ ਵਸਾਲੇ ਲੜਾਈਆਂ ਪੜਾਈਆਂ ਕੀ ਨੇ।
ਅਸੀਂ ਤਾਂ ਡੰਡੇ ਨਾਲ ਵਸਾਵਾਂਗੇ, ਡੰਡੇ ਨਾਲ।
ਉਹ ਖੜ ਜਾ ਇੱਕ ਮਿੰਟ, ਹੁਣ ਖੋਲਦਾ।
ਖੋਲ ਦੇ ਗੇਟ। ਐ ਕਰ ਅੰਕਲ, ਸਿੱਧਾ ਹਿੱਕ ਚ ਗੋਲੀ ਮਾਰੀ ਚੰਗਾ, ਛੱਡੀ ਨਾ ਮੇਰੇ ਪਿਓ ਦੇ ਸਾਲੇ ਨੂੰ।
ਮੈਂ ਕਿਹਾ ਛੱਡਦਾ ਨਹੀਂ ਮੇਰੇ,
ਆ ਜਾ, ਕੁਛ ਨਹੀਂ ਹੁੰਦਾ, ਜੱਗੀ ਸਰਪੰਚ ਦੇ ਘਰ ਵਾਲੀ ਆਈ ਹੈ, ਕੁਛ ਨਹੀਂ ਹੋਇਆ।
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ ਅੰਕਲ?
ਵੇ ਜੱਗੀ, ਵੇ ਸਰਪੰਚ ਦੇਖ ਲੈ ਨੀ, ਆ ਖੜਾ ਉਹਦਾ ਸਾਈਕਲ, ਮੈਨੂੰ ਲੱਗਦਾ ਘਰੀ ਆ ਉਹ। ਆ ਜਾ ਕਮਰਿਆਂ 'ਚ ਦੇਖ ਕੇ, ਬੋਲਦਾ ਵੀ ਨਹੀਂ ਹੈਗਾ।
ਜੀ ਕਿੱਥੇ ਆ?
ਵੇ ਸਰਪੰਚ, ਇਹ ਕਾਹਨੂੰ ਬੋਲਦਾ? ਮੇਰੀ ਗੱਲ ਸੁਣ, ਉਰੇ ਆ, ਉਰੇ ਆ, ਉਰੇ ਆ।
ਖੜ ਜਾ ਪਹਿਲਾਂ ਮੈਂ।
ਇੱਥੇ ਦੇਖ ਲੈ ਖਬਰੇ ਫਰੋਲ ਲੈ। ਬਾਪੂ ਮੇਰੀ ਗੱਲ ਸੁਣ, ਛੱਡੀ ਨਾ ਮੇਰੇ ਪਿਓ ਦੇ ਸਾਲੇ ਨੂੰ, ਚੰਗ
ਹਾਂ।
ਛੱਡਦਾ ਨਹੀਂ, ਆਊ ਤਾਂ ਘਰੀ।
ਕਰੀ ਆਊਗਾ। ਮੇਰੀ ਗੱਲ ਮੇਰੀ ਗੱਲ ਸੁਣ ਨੀ ਸਰਪੰਚਣੀਏ, ਉਹਦਾ ਇੱਕ ਟਕਿਆਣੀ ਹੁੰਦਾ, ਤੈਨੂੰ ਪਤਾ ਤਾਂ ਹੈਗਾ।
ਹੈ ਨਹੀਂ ਬੱਚਾ।
ਸਿੰਦਰ ਕੇ ਘਰੇ ਹੋਊਗਾ, ਮੈਨੂੰ ਸਾਰਾ ਪਤਾ ਹੈਗਾ।
ਪਾਪੇ ਸਾਹਮਣੇ ਨਾ ਕਹਿ।
ਲੈ ਪਾਪੇ ਸਾਹਮਣੇ ਨੂੰ ਕੀ ਹੁੰਦਾ ਜਦੋਂ ਗੱਲ ਹੈਗੀ ਹੀ ਹੈਗੀ।
ਕਰ ਜਾ।
ਹਾਂ
ਕਿਹਦੇ ਘਰੇ ਕੀ ਕਰੇ ਭਈ, ਕਿੱਥੇ ਕੁਛ ਹੈ?
ਉਹ ਉਹ ਤਾਂ ਕੁਛ ਨਹੀਂ ਜੀ, ਉੱਥੇ ਸਿੰਦਰ।
ਹੈਂ, ਤੇ ਹੁਣ ਸਿੰਦਰ ਸਿੰਦਰ ਦਾ ਲਾਈ ਰੱਖੇ ਤੁਸੀਂ।
ਉਹੀ ਛਿੰਦਰ ਆ ਜਿਹੜੀ ਵਰਤ ਖਲਾਉਂਦੀ ਆ ਉਹਦੇ।
ਬੀਬੀ ਕਿਉਂ ਲੈ
ਹਾਂ ਸਾਰੇ ਤਾਂ ਤਾਂ ਦੱਸ ਰੱਖਿਆ ਕਿ ਮੈਨੂੰ ਕਹਿੰਦੀ ਆ ਹਾਲੇ ਵਰਤ ਖਲਾਉਂਦੀ ਆ, ਸਾਰਾ ਕੁਝ ਤਾਂ ਦੱਸੀ ਫਿਰਦੀ ਆ।
ਤੇ ਫਿਰ ਤੂੰ ਫਿਰ ਉਹਨੂੰ ਦੱਸੋ ਕਿੱਥੇ ਤੱਕ ਉੱਥੇ ਸੁਧਰੇ ਪੈਣਗੇ ਉਹ।
ਮੇਰੀ ਮੇਰੀ ਗੱਲ ਸੁਣੋ ਬਾਪੂ, ਬਲੱਡ ਪ੍ਰੈਸ਼ਰ ਨਾ ਵਧਾ।
ਹਾਂ ਹਾਂ, ਵਧਿਆ ਪਿਆ, ਬਹੁਤ ਜ਼ਿਆਦਾ ਵਧਿਆ ਪਿਆ।
ਕੋਈ ਕੋ- ਕੋਈ ਨਾ, ਫਿਰ ਮੈਂ ਤੈਨੂੰ ਐ ਕਹਿੰਨੀ ਆ, ਸਿਆਣੇ ਬਿਆਣੇ ਬੰਦੇ ਨੂੰ ਦੱਸਿਆ ਜਾਂਦਾ। ਮੈਨੂੰ ਜਾਣ ਦੋ, ਮੈਂ ਸਿੰਦਰ ਕੇ ਘਰੇ।
ਮੇਰੀ ਗੱਲ ਸੁਣ ਲੈ ਕੁੜੀਏ, ਜੇ ਨਾ ਲੈ ਕੇ ਤਾਂ ਤੇ ਵਿੱਚੇ ਤੈਨੂੰ ਚੁੱਪੜੂ।
ਹਾਂ ਨਾ ਮੈਨੂੰ ਤਾਂ ਕੀ ਕਹੋਗੇ ਬਾਪੂ ਜੀ, ਵੇ- ਕਹਿ ਨਹੀਂ ਕੁੜਗਾ ਤੇਰਾ ਪਾਪਾ
ਹਾਂ, ਤੂੰ ਬਾਹਲਾ ਮਦਦ ਦੀ ਕਰਦੀ, ਉਹਦੀ ਕੀ ਗੱਲ ਹੈ?
ਬੀਬੀ ਚੱਲ ਕੋਈ ਨਾ, ਗੱਲ ਤਾਂ ਸੁਣ ਲਾ।
ਹੈਂ, ਇਹ ਜ਼ਿਆਦਾ ਮਦਦ ਕਰਦੀ ਹੈ।
ਤੇਰਾ ਤੇਰਾ ਪਾਪਾ ਤਾਂ ਜ਼ਿਆਦੇ। ਮੇਰੀ ਗੱਲ ਸੁਣ ਬਾਪੂ, ਮੈਂ ਤਾਂ ਤੈਨੂੰ ਐ ਕਹਿੰਨੀ ਆ, ਮੈਂ ਸਰ- ਉਹਨਾਂ ਦੇ ਘਰੇ ਜਾਂਦੇ ਸਿੰਦਰ ਕੇ, ਜੇ ਸਿੰਦਰ ਕੇ ਘਰੇ ਹੋਇਆ, ਜੇ ਤੁਸੀਂ ਬਾਗੇ ਦੇਖ ਡਰ ਕੇ ਨਿਕਲ ਜੂ, ਮੈਂ
ਹਾਂ
ਮੈਨੂੰ ਪੰਜ ਮਿੰਟਾਂ 'ਚ ਪਤਾ ਹੋਣਾ ਚਾਹੀਦਾ ਇੱਥੇ ਆ ਬੈਠਾ, ਇੱਥੇ ਤਾਂ ਆਊਗਾ ਫਿਰ।
ਮੁਸ਼ਕਲ ਲੈ ਕੇ ਆਉਣੀ ਆ। ਹਾਂ ਮੈਂ ਪਤਾ ਕਰਕੇ ਦੱਸ ਦਿੰਨੀ ਆ।
ਕੋਈ ਨਾ,
ਹਾਂ ਉੱਥੇ ਤੇਰੇ ਪਾਪੇ ਨੂੰ ਲੈ ਜੀ ਫਿਰ।
ਕੋਈ ਨਾ, ਜਾ ਕੁੜੀਏ ਤੂੰ ਜਾ।
ਤੂੰ ਬਹਿ ਜਾ ਬੀਬੀ, ਬੈਠ।
ਮੈਂ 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 ਕਹਿੰਦਾ ਮੈਂ ਨਾਲ ਹੀ ਜਾਣਾ। ਚਲੋ ਮੈਂ ਵੀ ਜਾਣਾ, ਚਲੋ ਚਲੋ, ਕਿੱਥੇ ਕਿਹੜੇ ਘਰ
ਕੁੜੀਏ ਜੇ ਹੋਇਆ ਡੱਕਰਾ ਹੀ
ਖਰਚਾ ਬਾਪੂ, ਬਲੱਡ ਪ੍ਰੈਸ਼ਰ ਵਧਾਈ ਆ ਨਾ ਆਪਦਾ ਪੜਿਆ।
ਵਧੂਗਾ ਤਾਂ ਹੈਗਾ। ਚਲੋ ਚਲੋ, ਕਿੱਥੇ ਉੱਥੇ ਹੀ ਚੱਲਦੇ ਆ।
ਹਾਂ ਹਾਂ ਖਰਚਾ ਦੱਸ ਮੇਰੇ ਤੇ ਬਲੱਡ ਪ੍ਰੈਸ਼ਰ ਵਧਾ ਲਿਆ ਅੜੀਏ।
ਪਾਪੇ ਇੱਕ ਮਿੰਟ 'ਚ ਗੱਲ ਕਰ ਦੇ, ਤੂੰ ਬੈਠ। ਜੇ ਹੋਇਆ ਉਹਨੂੰ ਕਹਿੰਦੀ ਭਾਜੂਗਾ, ਨਹੀਂ ਤਾਂ ਗੋਲੀ ਕਰ ਦੂ ਵਿੱਚ ਦੀ ਇੱਕ ਵਾਧੂ ਆਉਣ
ਹੋਰ ਮੈਂ ਤਾਂ ਵਿੱਚੋਂ ਜਾਲੀ
ਮੇਰੀ ਕੋਈ ਨਾ ਮਾ- ਮਾਰ ਦੇਣ ਦੇ ਗੋਲੀ, ਮਰ ਜਾਣ ਦੇ ਪਰੇ।
ਤਾਂ
ਮੇਰੀ ਗੱਲ ਸੁਣ, ਕੋਈ ਨਾ ਹੋਰ ਕਿਤੇ ਕਰ ਦਾਂਗੇ ਤੇਰਾ।
ਨੀ ਮਰੰਡੀ ਹੋ ਜੂ।
ਚੱਲ ਕੋਈ ਨਾ, ਤੇਰਾ ਪਾਪਾ ਬੈਠਾ ਹੈ ਜਾਂ ਗੱਲਾਂ ਕਰ। ਮੈਂ ਸੂਬੂ ਲੈਣੀ ਜੇ ਸਿੰਦਰ ਕੇ ਘਰੇ ਹੋਇਆ, ਮੈਂ ਸਾਰੀ ਪਰਖ ਲੈਣੀ ਆ, ਮੈਂ ਦੱਸ ਦੂੰਗੀ, ਇਨਫੋਰਮੇਸ਼ਨ ਦੇ ਦੂੰਗੀ ਫਿਰ।
ਹਾਂ
ਤੇ ਉਦੋਂ ਬਾਅਦ ਦੇ ਵਿੱਚ ਤੂੰ ਉਹ ਕਰ ਲਈ, ਗੋਲੀ ਮਰਵਾ ਦੀ, ਕੁਛ ਮਰਜ਼ੀ ਕਰੀ। ਫਿਰ ਮੈਂ ਦੱਸਦੀ ਆ, ਮੈਂ ਸਿੰਦਰ ਕੇ ਘਰੇ ਜਾਣੀ ਆ। ਚੰਗਾ ਤੇਰੇ ਪਾਪੇ ਹੋਰਾਂ ਨੂੰ ਸੰਭਾਲ ਲੈ ਤੇ ਲਿਆ ਫਿਰ ਤੇਰਾ ਪਾਪਾ ਚੰਗਾ।
ਬਾਏ ਪਾਪਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਉਹ ਚਾਹ ਕਿਹੜੀ ਲੰਘਦੇ ਆ ਵੀਰਾ, ਰਹਿਣ ਦੇ ਚਾਹ ਚੂਹ ਕਰਿਓ ਇੱਥੇ ਤੂੰ ਚਾਹਾਂ ਚੂਹਾ ਕਿਹੜੇ।
ਬਸ ਚਾਹ ਨਹੀਂ ਪੀ ਉਹਨਾਂ ਦਾ ਪਤਾ ਕਰ ਲੈ ਕਿੱਥੇ
ਮੈਂ ਆ ਬੈਠਾ, ਅੱਜ ਆਊਗਾ ਲਪੇਟੂ, ਅੱਜ ਨਹੀਂ ਛੱਡਦਾ ਕਿਸੇ ਨੂੰ।
ਕੀ ਕਰਾਉਣੀਆਂ ਚਾਹਾਂ।
ਕੋਈ ਤਾਂ ਫਸੂਗਾ, ਮੈਂ ਅੱਜ ਨਹੀਂ ਛੱਡਦਾ ਕਿਸੇ ਨੂੰ। ਕਬੂਤਰ ਬੋਲਣ ਲਾ ਦਿਆਂ, ਕਬੂਤਰ ਜਿਹੜਾ ਸਾਡੀ ਕੁੜੀ ਨੂੰ ਤੰਗ ਕਰਿਆ।
ਉਹ ਸਰਪੰਚ ਕਿੱਧਰ ਫਿਰਦਾ ਭੱਜਿਆ ਪਤੰਦਰਾ, ਤੈਨੂੰ ਤਾਂ ਘਰੇ ਲੱਭੀ ਜਾਂਦੇ ਨੇ।
ਉਹ ਹਾਂ ਕੀ ਆ? ਉਹ ਤਾਂ ਹੀ ਤਾਂ ਭੱਜਿਆ। ਉਹ ਕੌਣ ਹੈ?
ਓਏ ਤੇਰੇ ਘਰ ਵਾਲੀ ਤੇ ਤੇਰਾ ਸਹੁਰਾ ਆ ਰਿਹਾ, ਨਾਲੇ ਤੇਰੀ ਸੱਸ।
ਉਹ ਚੰਗਾ ਯਾਰ, ਬਾਈ ਬਣ ਕੇ ਦੱਸੀ ਨਾ ਵੀ ਇੱਧਰ ਫਿਰਦਾ, ਜਾ ਤੂੰ ਵਗ ਜਾ।
ਕਮਾਲ ਆ, ਬੰਦਾ ਘੈਂਟ ਹੀ ਹੈ ਯਾਰ।
ਅੱਛਾ ਲੈ ਆਉਂਦਾ ਸਰਪੰਚ। ਮੈਂ ਮੇਰੀ ਗੱਲ ਸੁਣ, ਕਿੱਥੇ ਚੱਲਿਆ ਤੂੰ?
ਉਹ ਕੀ ਆ? ਉਹ ਮੈਂ ਕੰਮ ਚੱਲਿਆ, ਤੂੰ ਰਹਿਣ ਦੇ ਹੁਣ ਨਾ ਛੇੜ ਮੈਨੂੰ।
ਕਿੱਥੇ ਕੰਮ ਚੱਲਿਆ? ਮੈਨੂੰ ਮੇ-
ਓਏ ਆ ਨਾ ਫੜ, ਦੁਖਦੀ ਆ ਬਾਂਹ।
ਤੂੰ ਮੇਰੀ ਗੱਲ ਸੁਣ ਲੈ ਵੀ ਮੇਰਾ ਘਰ ਵਾਲਾ ਗਿਆ ਹੋਇਆ, ਹੁਣ ਆਹੀ ਮੌਕਾ ਆ, ਤੂੰ ਘਰੇ ਆ ਜੀ ਚੰਗਾ।
ਉਹ ਤੈਨੂੰ ਘਰ ਦੀ ਪਈ ਆ, ਇੱਧਰ ਮੇਰੇ ਕੁੱਟ ਪੈਣ ਦੀ ਤਿਆਰੀ ਹੋਈ ਪਈ ਆ।
ਚੁੱਪ ਕਰ ਜਾ, ਮੈਂ ਖਾਣ ਪੀਣ ਨੂੰ ਇੰਨਾ ਕੁਛ ਲਿਆ ਕੇ ਰੱਖਿਆ ਹੋਇਆ, ਨਾਲੇ ਹੈ ਵਧੀਆ ਜੀ ਚਾਹ ਬਣਾ ਕੇ ਦਊਂ।
ਉਹ ਨਹੀਂ, ਅੱਜ ਮੇਰਾ ਮੂਡ ਨਹੀਂ।
ਮੇਰੀ ਗੱਲ ਸੁਣ ਲੈ, ਫਿਰ ਤੂੰ ਕੀ ਕਹਿਣਾ ਹੁਣ ਵੀ ਤੂੰ ਟਾਈਮ ਕੱਢ ਟਾਈਮ ਕੱਢ, ਅੱਜ ਮੇਰੇ ਕੋਲ ਟਾਈਮ ਹੈਗਾ, ਹੁਣ ਤੂੰ ਗੱਲ ਨਹੀਂ ਮੰਨਦਾ।
ਓਏ ਹੁਣ ਮੇਰੇ ਕੋਲੇ ਨਹੀਂ ਹੈਗਾ ਫਿਰ।
ਬੇ ਮੇਰੇ ਨਾਲ ਬਾਹਲੀ ਪਕਾਈ ਨਾ ਕਰ, ਮੈਂ ਤੈਨੂੰ ਦੱਸਤਾ।
ਉਹ ਤੂੰ ਮੇਰੀ ਗੱਲ ਸੁਣ ਲਾ, ਇੱਥੇ ਤਾਂ ਮੇਰੀ ਇਕੱਲੇ ਜਿਉਂ ਟੰਗੇ ਜਾਣਗੇ, ਜੇ ਤੈਨੂੰ ਦੇਖ ਲੈ ਤੇਰੇ ਵੀ ਟੰਗੇ ਜਾਣਗੇ। ਤੂੰ ਮੈਨੂੰ ਜਾਣ ਦੇ ਹੁਣ।
ਮੈਂ ਤਾਂ ਤੇਰੇ ਨਾਲ ਹੀ ਮਰੂੰ, ਮੈਂ ਤਾਂ ਤੈਨੂੰ ਪਹਿਲਾਂ ਹੀ ਦੱਸਤਾ।
ਹਾਏ ਓਏ, ਓਏ ਪਰ ਮੈਂ ਨਹੀਂ ਮਰਨਾ।
ਜੇ ਤੈਂ ਮੇਰੇ ਨਾਲ ਫਰੈਂਡਸ਼ਿਪ ਕੀਤੀ ਆ, ਹੁਣ ਨਿਭਾ ਲਾ।
ਉਹ ਜੇ ਤੂੰ ਮੇਰੇ ਨਾਲ ਮਰੇਗੀ, ਪਰ ਮੈਂ ਨਹੀਂ ਮਰਨਾ ਤੇਰੇ ਨਾਲ। ਮੈਨੂੰ ਤਾਂ ਜ਼ਿੰਦਗੀ ਪਿਆਰੀ ਹੈ ਹਜੇ, ਮੈਨੂੰ ਜਾਣ ਦੇ।
ਤੂੰ ਤਾਂ ਕਿੱਡਾ ਧੋਖੇਬਾਜ਼ ਨਿਕਲਿਆ ਵੇ।
ਓਏ ਧੋਖਾ ਨਹੀਂ, ਓਏ ਮੇਰੇ ਘਰ ਵਾਲੀ ਆਈ ਆ, ਨਾਲ ਆਪਦੇ ਬੁੜੇ ਨੂੰ ਲੈ ਕੇ ਆ ਗਈ, ਬੰਦੂਕ ਚੱਕੀ ਫਿਰਦੇ ਆ।
ਨਾ ਮੇਰੀ ਗੱਲ ਸੁਣ, ਫਿਰ ਕੀ ਹੋ ਗਿਆ ਜੇ ਬੰਦੂਕ ਲੈ ਕੇ ਆਏ ਨੇ? ਹੈ ਐ ਬੰਦੇ ਮਾਰਨੇ ਕੀ ਸੌਖੇ ਨੇ? ਫਿਰ ਮੈਂ ਵੀ ਸਰਪੰਚਣੀ ਆ ਦੂਜੀ, ਇਹੀ ਜੀ ਗੱਲ ਨਹੀਂ ਹੈਗੀ। ਵੇ ਤੂੰ ਮੇਰੇ ਘਰ ਆ ਜੀ, ਮੇਰੇ ਘਰ ਲੁਕ ਜੀ, ਕਿਸੇ ਨੂੰ ਨਹੀਂ ਪਤਾ ਲੱਗਦਾ।
ਓਏ ਤੈਨੂੰ ਕਿਵੇਂ ਸਮਝਾਵਾਂ, ਲੋਕ ਕਹਿੰਦੇ ਹੁੰਦੇ ਨਾ ਕੰਧਾਂ ਦੇ ਕੰਨ, ਸੋਡੇ ਵਾਲੀਆਂ ਕੰਧਾਂ ਦੇ ਤਾਂ ਅੱਖਾਂ ਵੀ ਆ, ਪਤਾ ਨਹੀਂ ਕਿਹੜੇ ਵੇਲੇ ਪਤਾ ਲੱਗ ਜਾਂਦਾ ਵੀ ਉਹ ਆ ਗਿਆ। ਤੇ ਮੈਨੂੰ ਹੁਣ ਤੂੰ ਜਾਣ ਦੇ।
ਵੇ ਮੇਰੀ ਗੱਲ ਸੁਣ ਲੈ, ਚੁੱਪ ਚਾਪ ਤੂੰ ਮੇਰੇ ਘਰ ਚੱਲ ਬਸ।
ਓਏ ਹਾਏ ਓਏ ਰੱਬਾ, ਮੈਂ ਘਰੇ ਕੀ ਕਰਨਾ, ਮਰਨਾ ਥੋੜੂ ਆ ਮੈਂ, ਹੋਰ ਹੀ ਮਰੀ ਨਹੀਂ।
ਵੇ ਮੈਂ ਇੰਨਾ ਖਰਚਾ ਕੀਤਾ ਤੇਰੇ ਵਾਸਤੇ, ਇੰਨਾ ਕੁਛ ਲਿਆਈ ਆ ਖਾਣ ਪੀਣ ਨੂੰ।
ਓਏ ਖਰਚਾ ਦੱਸ ਕੇ ਕਰ ਲੈਂਦੀ।
ਮੈਨੂੰ ਐ ਸੀ ਵੀ ਬਹਿ ਕੇ ਗੱਲਾਂ ਬਾਤਾਂ ਕਰਾਂਗੇ, ਨਾਲੇ ਚਾਹ ਪੀਵਾਂਗੇ।
ਉਹ ਚਾਹ ਤਾਂ ਮੈਨੂੰ ਲੱਗਦਾ ਮੇਰੀ ਪਿਆਈ ਪਈ ਆ, ਮੈਨੂੰ ਜਾਣ ਦੇ।
ਵੇ ਮੇਰੀ ਗੱਲ ਤਾਂ ਸੁਣ ਲੈ। ਕਮੀਨਾ ਮੇਰੀ ਗੱਲ ਵੀ ਨਹੀਂ ਸੁਣ ਕੇ ਗਿਆ।